ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਜੋ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਉਹਨਾਂ ਤੋਂ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਕਰੋਗੇ। ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ।
ਧੰਨਵਾਦ। ਸਭ ਤੋਂ ਪਹਿਲਾਂ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਜੋ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ ਹੜ੍ਹ ਦੇ ਹਾਲਾਤਾਂ ਨੂੰ ਲੈ ਕੇ, ਪਾਤੜਾਂ ਦੇ ਘੱਗਰ ਨੇੜਲੇ ਪਿੰਡਾਂ ਲਈ ਅਲਰਟ ਜਾਰੀ ਕੀਤਾ ਗਿਆ ਤੇ ਪਟਿਆਲਾ ਜ਼ਿਲ੍ਹੇ ਦੇ ਨਾਲ ਲੱਗਦੇ ਜਿਹੜੇ ਘੱਗਰ ਦੇ ਨਾਲ ਦੇ ਪਿੰਡ ਨੇ ਉੱਥੋਂ ਵੀ ਕਈ ਪਿੰਡਾਂ ਨੂੰ ਜਾਂ ਲੋਕਾਂ ਨੂੰ ਇੱਧਰ ਉੱਧਰ ਸੇਫ ਜਗ੍ਹਾ ਤੇ ਰੱਖਿਆ ਜਾ ਰਿਹਾ। ਫੌਜ ਜਿਹੜੀ ਉਹ ਵੀ ਲਗਾਤਾਰ ਲੱਗੀ ਹੋਈ ਹੈ। ਝੰਬੋ ਚੋ ਦੇ ਨੇੜਲੇ ਪਿੰਡਾਂ ਦੇ ਲਈ ਅਲਰਟ ਜਾਰੀ ਕੀਤਾ ਗਿਆ। ਰਾਜਪੁਰਾ ਤਹਿਸੀਲ ਦੇ ਪਿੰਡਾਂ ਦੇ ਲਈ ਹਾਈ ਅਲਰਟ ਜਾਰੀ ਕੀਤਾ ਗਿਆ ਤੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਪਟਿਆਲਾ ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਜਿਵੇਂ ਰਾਜਪੁਰਾ, ਪਾਤੜਾਂ, ਨਾਭਾ ਹੋ ਗਿਆ, ਦੁੱਧਨ ਸਾਦਾ ਵਗੈਰਾ, ਜਿੰਨੇ ਵੀ ਮਤਲਬ ਕਿ ਇੱਥੇ ਜਿੱਥੇ-ਜਿੱਥੇ ਘੱਗਰ ਦਾ ਖਤਰਾ ਆ ਉੱਥੇ ਉੱਥੇ ਉਹ ਸਾਰੇ ਉਹਨਾਂ ਨੇ ਉਹ ਥਾਵਾਂ ਦੇ ਨੰਬਰ ਵਗੈਰਾ ਜਾਰੀ ਕਰ ਦਿੱਤੇ ਨੇ। ਡੀਪੀਆਰਓ ਪਟਿਆਲਾ ਤੋਂ ਤੁਸੀਂ ਲੈ ਸਕਦੇ ਹੋ ਕਿ ਕਿੱਥੇ ਜਾ ਕੇ ਤੁਸੀਂ ਆਪਣੇ ਸ਼ੈਲਟਰ ਲੈ ਸਕਦੇ ਹੋ ਜਾਂ ਕਿੱਥੇ ਜਾ ਕੇ ਤੁਸੀਂ ਰਹਿ ਸਕਦੇ ਹੋ ਹੜ੍ਹ ਦੇ ਹਾਲਾਤਾਂ ਦੇ ਵਿੱਚ। ਪਰ ਇਹ ਆਖਿਰਕਾਰ ਇਹ ਸਾਰਾ ਕੁਝ ਬੇਕਾਬੂ ਕਿਉਂ ਹੁੰਦਾ ਜਾ ਰਿਹਾ ਹੈ? ਕ੍ਰਿਸ਼ਨ ਕੁਮਾਰ ਜਿਨ੍ਹਾਂ ਦਾ ਨਾਂ ਪਠਾਨ ਮਾਜਰਾ ਐਮਐਲਏ ਨੇ ਲਿਆ ਸੀਗਾ, ਉਹਨਾਂ ਨੂੰ ਵੀ ਲੋਕ ਜਿਹੜਾ ਲਗਾਤਾਰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ kejriwal ਸਾਹਿਬ ਆ ਰਹੇ ਨੇ, ਕੇਂਦਰੀ ਖੇਤੀਬਾੜੀ ਮੰਤਰੀ ਆ ਰਹੇ ਨੇ ਸ਼ਿਵਰਾਜ ਚੌਹਾਨ, ਮੁੱਖ ਮੰਤਰੀ bhagwant mann ਵੀ ਗਰਾਊਂਡ ਤੇ ਰਹਿਣਗੇ। aam aadmi party ਵਾਲੇ ਤਾਂ ਕਹਿੰਦੇ ਕਿ ਅਸੀਂ ਸਾਰੇ ਮੈਦਾਨ ਦੇ ਵਿੱਚ ਵੀ ਨਿੱਤਰ ਉੱਠੇ ਆ, ਪਰ ਸਵਾਲ ਲਗਾਤਾਰ ਉਹੀ ਉੱਠਦਾ ਹੈ ਪ੍ਰੋਫੈਸਰ ਸਾਹਿਬ ਕਿ ਪਾਣੀ ਘਟਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਆ ਇੱਧਰ ਗੁਰਦਾਸਪੁਰ ਵਾਲੇ ਪਾਸੇ ਹਾਲੇ ਵੀ ਬਰਸਾਤ ਹੋ ਰਹੀ ਹੈ, ਇੱਧਰ ਪਾਤੜਾਂ ਸਮਾਣਾ ਇਸ ਪਾਸੇ ਵੀ ਬਰਸਾਤ ਹੋ ਰਹੀ ਹੈ। ਕੀ ਲੱਗਦਾ ਹੈ ਕਿ ਹਾਲਾਤ ਕਾਬੂ ਹੇਠ ਆ ਜਾਣਗੇ ਜਾਂ ਇਹ ਬੇਕਾਬੂ ਹੋਰ ਵੀ ਜ਼ਿਆਦਾ ਖਤਰਨਾਕ ਪੱਧਰ ਤੱਕ ਪਹੁੰਚ ਜਾਣਗੇ, ਜਾਂ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਇਕੱਲੀ ਅਫਸਰਸ਼ਾਹੀ ਜਾਂ ਸਿਆਸਤ ਜਾਂ ਆਮ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਸੀ?
ਦੇਖੋ, ਜਿੰਨੇ ਵੀ ਵੱਡੇ ਹੜ੍ਹ ਪੰਜਾਬ ਦੇ ਵਿੱਚ ਆਏ ਆ, ਜਾਂ ਖਾਸ ਕਰਕੇ ਗੁਰਦਾਸਪੁਰ ਦੇ ਏਰੀਏ ਜਾਂ ਇਸ ਅੰਮ੍ਰਿਤਸਰ ਦੇ ਬਾਰਡਰ ਏਰੀਏ 'ਚ, ਰਾਵੀ ਬਿਆਸ ਦੇ ਏਰੀਏ 'ਚ, ਉਹ ਹਮੇਸ਼ਾ ਜ਼ਿਆਦਾਤਰ ਤੁਸੀਂ ਦੇਖੋਗੇ ਕਿ ਭਾਦੋਂ ਦੇ ਮਹੀਨੇ ਆਉਂਦੇ ਆ।
ਹੂੰ
ਜਦੋਂ ਸਾਉਣ ਦੇ ਮਹੀਨੇ ਜ਼ਿਆਦਾ ਬਰਸਾਤਾਂ ਹੁੰਦੀਆਂ, ਉਦੋਂ ਉਹ ਡੈਮ ਡੂਮ ਵੀ ਭਰਦੇ ਆ, ਉਹਨਾਂ ਦਿਨਾਂ 'ਚ ਭਰਦੇ ਆ।
ਹੂੰ ਹੂੰ
ਔਰ ਉਦੋਂ ਤੱਕ ਜਿੱਥੇ ਜਿੱਥੇ ਪਾਣੀ ਜਿੰਨਾ ਕੁ ਵੀ ਜਮ੍ਹਾਂ ਹੋਣਾ ਹੁੰਦਾ ਹੋ ਜਾਂਦਾ। ਇੱਕ ਹੋਰ ਵੀ ਦਿੱਕਤ ਆ ਜਾਂਦੀ ਹੈ ਕਿ ਸਾਉਣ ਦੇ ਬਰਸਾਤਾਂ ਨੇ ਜਿਹੜੇ ਬੰਨ ਵਗੈਰਾ ਉਹ ਸਾਰੇ ਕਮਜ਼ੋਰ ਕਰਤੇ ਹੁੰਦੇ ਆ, ਗਿੱਲੇ ਹੋ ਗਏ ਹੋਰ।
ਹੂੰ ਹੂੰ
ਉਹ ਜਿਉਂ ਭਾਦੋਂ ਦਾ ਜੇ ਕੋਈ ਤਕੜੇ ਮੀਂਹ ਪੈਣ ਲੱਗ ਜਾਣ ਤੇ ਹਮੇਸ਼ਾ ਇਹ ਹੁੰਦਾ ਕਿ ਉਦੋਂ ਫੇਰ ਪਾਣੀ ਦੀ ਜਿਹੜੀ ਤਾ ਝਾਲ ਆ ਉਹ ਝੱਲੀ ਨਹੀਂ ਜਾਂਦੀ।
ਹੂੰ
ਉਹ ਫਿਰ ਜਦੋਂ ਡੈਮਾਂ ਤੋਂ ਛੱਡ ਛੱਡਦੇ ਆ ਜਾਂ ਦਰਿਆਵਾਂ ਦੇ ਵਿੱਚ ਪਿੱਛੋਂ ਪਾਣੀ ਇਕੱਠਾ ਹੋ ਕੇ, ਕਿਉਂਕਿ ਧਰਤੀ ਥੱਲੇ ਤੇ ਜਾਂਦਾ ਨਹੀਂ, ਉਹ ਤੇ ਪਹਿਲਾਂ ਹੀ ਅਬਜ਼ੌਰਬ ਜਿੰਨਾ ਪਾਣੀ ਕਰਨਾ ਕਰ ਚੁੱਕਦੀ ਹੈ।
ਹੂੰ ਹੂੰ
ਉਹ ਫਿਰ ਸਾਰੇ ਦਾ ਸਾਰਾ ਇੱਕ ਮਿੱਟੀ ਪਿੱਛੇ ਗਿੱਲੀ ਹੁੰਦੀ ਆ, ਕਈ ਜਗ੍ਹਾ ਤੇ ਕਈ ਕੁਛ ਪਿੱਛੇ ਵੀ ਮਕਾਨ ਪਿੱਛੇ ਦਾ ਮਤਲਬ ਜਿਹੜੇ ਅਪਸਟ੍ਰੀਮ ਹੈ, ਜਿਸ ਤਰ੍ਹਾਂ ਹਿਮਾਚਲ 'ਚ ਆ ਜਾਂ ਉਧਰ ਉੱਪਰ ਜੰਮੂ ਦੇ ਏਰੀਏ ਦੇ ਵਿੱਚ, ਜਿੱਥੋਂ ਜਿੱਥੋਂ ਵੀ ਦਰਿਆਏ ਸਾਰੇ ਨਿਕਲਦੇ ਆ, ਉੱਥੇ ਵੀ ਬਹੁਤ ਕੁਝ ਤਬਾਹੀ ਕਰਦੇ ਆ ਫਿਰ, ਕਿਉਂਕਿ ਮਿੱਟੀ ਗਿੱਲੀ ਹੋ ਜਾਂਦੀ ਹੈ ਸਾਰੀ, ਉਦੋਂ ਤੱਕ ਕਮਜ਼ੋਰ ਪੈ ਜਾਂਦੀ ਹੈ।
ਹੂੰ। ਹੂੰ।
ਜਦੋਂ ਭਾਦੋਂ ਦੇ ਲੇਟ ਬਾਰਿਸ਼ਾਂ, ਜੇ ਵੱਡੀਆਂ ਬਾਰਿਸ਼ਾਂ ਆ ਜਾਣ ਤਾਂ ਉਹ ਫਿਰ ਉਹ ਜਿਹੜਾ ਹੜ੍ਹ ਪਿੱਛੇ ਆਉਂਦਾ ਉਹ ਗਾਂਹ ਦਾ ਗਾਂਹ ਗਾਂਹ ਦਾ ਗਾਂਹ ਅੱਗੇ ਪੰਜਾਬ ਥੱਲੇ ਡਾਊਨ ਸਟ੍ਰੀਮ ਦੇ ਉੱਤੇ ਵੱਡੀ ਤਬਾਹੀ ਮਚਾਉਂਦਾ।
ਹੂੰ। ਹੂੰ।
ਇਹ ਹਮੇਸ਼ਾ ਵੇਖਣ ਨੂੰ ਮਿਲਿਆ। ਇਸ ਕਰਕੇ ਜਿਹੜਾ ਸਾਨੂੰ ਦੇਖਣ ਨੂੰ ਹੋ ਰਿਹਾ, ਦੇਖਣ ਨੂੰ ਤੇ ਇਹ ਲੱਗ ਰਿਹਾ ਕਿ ਜਿਸ ਤਰ੍ਹਾਂ ਕੈਲੰਡਰ ਹੀ ਉਲਟ ਗਿਆ ਹੋਵੇ।
ਹੂੰ।
ਮੈਂ ਚੰਡੀਗੜ੍ਹ ਦੇ ਜਿੰਨੇ ਕੁ ਮੀਂਹ ਪਏ ਆ ਦੇਖਦੇ ਰਹੇ ਆ, ਸਾਉਣ 'ਚ ਤੇ ਮੀਂਹ ਬਹੁਤ ਹੀ ਘੱਟ ਪਿਆ, ਐਵੇਂ ਦਸ ਮਿੰਟ ਵੀਹ ਮਿੰਟ ਮੀਂਹ ਪੈਂਦਾ ਸੀਗਾ ਮਾੜਾ ਜਿਹਾ, ਕਦੀ ਕਦੀ ਛਰਾਟਾ ਚੰਗਾ ਆ ਜਾਂਦਾ ਸੀ, ਨਹੀਂ ਤੇ ਕੁਛ ਮੀਂਹ ਪੈਂਦਾ ਹੀ ਨਹੀਂ ਸੀ, ਲੱਗਦਾ ਸੀ ਐਤਕੀ ਸੁੱਕਾ ਹੀ ਰਹਿ ਜਾਣਾ।
ਹੂੰ। ਹੂੰ।
ਜਿਉਂ ਹੀ ਭਾਦੋਂ ਚੜਿਆ ਉਦੋਂ ਤੋਂ ਮੀਂਹ ਮੀਂਹ ਪਈ ਜਾਂਦਾ, ਲੋਕ ਤੰਗ ਹੋ ਗਏ, ਕੰਨਾਂ ਨੂੰ ਹੱਥ ਲਾ ਲਿਆ ਕਿ ਯਾਰ ਬੱਸ ਵੀ ਕਰੋ, ਹੁਣ ਤੇ ਬਹੁਤ ਹੋ ਗਿਆ।
ਹੂੰ।
ਇਸ ਲਈ ਇਹ ਜਿਹੜਾ ਕੈਲੰਡਰ ਵੀ ਉਲਟਾ ਹੋਇਆ, ਇਹਨੇ ਵੀ ਜ਼ਿਆਦਾ ਇੱਕ ਕਾਰਨ ਬਣਿਆ ਆ ਸਾਡੇ ਇਸ ਤਰਾਸਦੀ ਦਾ।
ਬਿਲਕੁਲ।
ਦੂਜਾ ਜਿਹੜੀਆਂ ਸਰਕਾਰਾਂ ਦਾ ਤੇ ਹੈ ਹੀ ਆ ਖਾਨਾ ਪੂਰਤੀ। ਤੁਸੀਂ ਇੱਕ ਚੀਜ਼ ਨੋਟ ਕੀਤੀ ਆ, ਮੈਂ ਤੇ ਕੱਲ੍ਹ ਦਾ ਨੋਟ ਕਰ ਰਿਹਾ ਆ, ਸਾਡੇ ਰਾਓ ਇੱਕ ਦਰਿਆ ਆ, ਮਤਲਬ ਪਟਿਆਲਾ ਕੀ ਰਾਓ ਦਰਿਆ ਕੀ ਜਾਨੀ ਰਿਵੂਲੇਟ ਜਿਹਾ ਆ, ਕਦੀ ਕਦੀ ਪਾਣੀ ਆਉਂਦਾ ਜਦੋਂ ਇਸ ਤਰੀਕੇ ਨਾਲ ਬਰਸਾਤਾਂ ਆਉਂਦੀਆਂ ਆ, ਨਾਲ ਹੀ ਚੰਡੀਗੜ੍ਹ ਥਾਣੀ ਲਾਗੋਂ ਦੀ ਲੰਘਦਾ ਆ,
ਹੂੰ। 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 ਹੂੰ।
ਚੰਡੀਗੜ੍ਹ ਪੰਜਾਬ ਦੇ ਬਾਰਡਰ ਹੀ ਸਮਝ ਲਓ, ਉੱਥੋਂ ਦੀ ਲੰਘਦਾ। ਉੱਥੇ bjp ਦੇ ਲੀਡਰ ਸਾਰੇ ਜੋਸ਼ੀ ਹੁਣੀ, ਹੋਰ ਵਿਨੀਤ ਜੋਸ਼ੀ ਹੁਣੀ, ਬੰਦੇ ਟੀਮਾਂ ਲੈ ਕੇ ਪਾਣੀ ਚ ਵੜੇ ਹੋਏ ਆ ਵੀ ਜਿਵੇਂ ਕਿਤੇ ਬੱਲੇ। ਹੁਣ ਇਹਨਾਂ ਨੇ ਲੀਡਰਾਂ ਨੇ ਰੋਕ ਦੇਣਾ ਸਾਰਾ, ਜਿਹੜਾ ਇੰਜੀਨੀਅਰ ਕੋਲ ਨਹੀਂ ਰੁਕਿਆ, ਪੂਰੀ ਸਰਕਾਰ ਕੋਲੋਂ ਨਹੀਂ ਰੁਕਿਆ, ਹੁਣ ਲੀਡਰਾਂ ਨੇ ਰੋਕ।
ਹੂੰ।
ਉਧਰ ਮੈਂ ਵੇਖਿਆ ਕਿ ਜਿਹੜਾ ਕੀ ਨਾਂ ਆ, ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ, ਉਹ ਲੱਗਾ ਬੋਰੀਆਂ ਚ।
ਹਰਜੋਤ
ਜਾਣੀ ਸਭ ਤੋਂ ਹਾਸੋਹੀਣੀ ਗੱਲ ਇਹ ਹੈ, ਚਿੱਟੇ ਸਪੌਟਲੈਸ ਕੱਪੜੇ, ਕੋਈ ਇੱਕ ਭੋਰਾ ਦਾਗ ਨਹੀਂ ਹੈ, ਚਿੱਟੇ ਐਨ ਸੋਹਣੇ ਨਕੋਰ, ਔਰ ਮਿੱਟੀ ਵਾਲਾ ਬੋਰਾ, ਰੇਤ ਵਾਲਾ ਬੋਰਾ ਇੱਕ ਚੁੱਕ ਕੇ ਅੱਗੇ ਰੱਖਿਆ ਹੋਣਾ, ਬਸ ਫਿਰ ਆ ਗਏ ਹੋਣੇ ਹੱਥ ਧੋ ਕੇ ਉੱਥੇ, ਜਾਂ ਕਿਹਾ ਹੋਣਾ ਮੈਂ ਬੋਤਲ ਕਿਸੇ ਨਾਲ ਹੱਥ ਧਵਾ ਦਿਓ।
ਹੂੰ।
ਇਹ ਕੰਮ ਜਾਣੀ ਫੋਟੋ ਸੈਸ਼ਨ ਜਿਹੜੇ ਵੱਡੇ ਪੱਧਰ ਤੇ ਚੱਲ ਰਹੇ। ਉਧਰ ਚੰਨੀ ਚੰਨੀ ਆਪਣਾ ਬਹਿ ਕੇ, ਚੰਨੀ ਦਾ ਕੰਮ ਜ਼ਿਆਦਾ, ਉਹ ਉਹ ਅਸਲ ਵਿੱਚ ਉਹ ਮਜਮਾ ਜ਼ਿਆਦਾ ਲਾ ਲੈਂਦਾ, ਕਿਉਂਕਿ ਉਹਦੇ 'ਚ ਥੋੜ੍ਹੀ ਜਿਹੀ ਤਸੀਰ ਜਾਂ ਥੋੜ੍ਹੀ ਜਿਹੀ ਕਲਾ ਜਿਹੜੀ ਆ ਉਹ bhagwant mann ਵਾਲੀ ਵੀ, ਉਹ ਮਜਮਾ ਚੰਗਾ ਲਾ ਲੈਂਦਾ, ਬੰਦਿਆਂ ਨਾਲ ਬੈਠਾ ਬਿਲਕੁਲ ਮਜ਼ਦੂਰਾਂ ਵਾਂਗੂ, ਪਤਾ ਨਹੀਂ ਲੱਗਦਾ ਚੰਨੀ ਆ ਕਿ ਸੱਚੀ ਮਜ਼ਦੂਰ ਹੀ ਆ। ਔਰ ਫੇਰ ਚਾਹ ਚੂ ਪੀਂਦਾ, ਕਹਿੰਦਾ ਇੱਕ ਚੁੱਟੀ ਹੋਰ ਲਾਉਣੀ ਆ ਭਾਈ, ਫੇਰ ਜਾ ਕੇ ਲਾਈਨ 'ਚ ਖੜਾ ਹੋ ਜਾਂਦਾ। ਆ ਜੀ ਹੁਣ bhagwant mann ਬੋਰੀਆਂ ਨੂੰ ਕਹਿ ਰਿਹਾ, bhagwant mann ਡਿੱਗਿਆ, ਆ ਹੁਣ ਚੀਮਾ ਡਿੱਗ ਪਿਆ, ਹੁਣ ਫਲਾਨਾ ਲੀਡਰ ਡਿੱਗ ਪਿਆ। ਕਹਿੰਦੇ ਜੀ ਬਾਨਵੇਂ ਆ ਐਮ ਐਲ ਏ, ਵੀ ਬਾਨਵੇਂ ਡਿੱਗਣਗੇ ਤਾਂ ਹੀ ਸਰਕਾਰ ਡਿੱਗੂਗੀ। ਉਹ ਮਤਲਬ ਮਜ਼ਾਕ ਕਰ ਰਹੇ ਆ ਸਾਰੇ, ਤੇ ਵਿੱਚ ਉਹ ਉਹ ਵੀ ਆਪਣੀ ਫੋਟੋ ਹੱਥ ਲਾ ਕੇ ਜਿਹੜੇ ਜਿਹੜੇ ਬੋਰੇ ਰੇਤ ਦੇ ਤੁਸੀਂ ਬੰਨ ਜਾਂ ਬੰਨ ਜਿੱਥੇ ਵੀ ਬਣਾਉਣਾ, ਲੋਕ ਜਿੱਥੇ ਜਿੱਥੇ ਵੀ ਕਮਜ਼ੋਰ ਆ ਉਹ ਕਰ ਰਹੇ ਆ।
ਹੂੰ।
bhagwant mann ਨੇ ਸਿਰੇ ਹੀ ਲਾਤੀ। ਤੁਸੀਂ ਕਹਾਣੀਆਂ, ਮੈਂ ਤਾਂ ਕਹਿੰਦਾ ਕਿ ਸਾਡੀ ਰਾਜਨੀਤਿਕ ਜਮਾਤ ਐਡੀ ਬੇਈਮਾਨ ਤੇ ਹੈ ਹੀ ਹੈ, ਬੇਸ਼ਰਮ ਕਿੰਨੀ ਹੋ ਚੁੱਕੀ ਹੈ। ਲੋਕਾਂ ਦੀ ਤਰਾਸਦੀ ਦਾ ਕੋਈ ਹੱਲ ਕੱਢਣ ਲਈ ਦਫ਼ਤਰਾਂ 'ਚ ਬਹਿ ਕੇ ਜਾਂ delhi ਫੋਨ ਖੜਕਾ ਕੇ ਉੱਥੋਂ ਬੰਦੇ ਬੁਲਾ ਕੇ ਕੋਈ ਪੈਸੇ ਲੈ ਕੇ ਲੋਕਾਂ 'ਚ ਵਰਤਾਉਣ ਦਾ ਜਾਂ ਕੋਈ ਜੋ ਜੋ ਸਾਧਨ ਚਾਹੀਦੇ, ਪੈਸੇ ਨਾ ਵੀ ਕਰੋ ਅਜੇ ਸਰਵੇ ਕਰਾ ਲਓ, ਪਰ ਜੋ ਸਾਧਨ ਚਾਹੀਦੇ ਉਹ ਜਟਾਉਣ ਦੀ ਜਗ੍ਹਾ ਆਪ ਡਰਾਮੇ ਕਰਨ ਲੱਗ ਪਏ ਵੀ ਸਾਡੇ ਤੇ ਦਿਲ ਤੇ ਪੀੜ ਹੀ ਬਹੁਤ ਆ। bhagwant mann ਨੇ ਡਰਾਮੇ ਦਾ ਸਿਰਾ ਹੀ ਲਾਤਾ। ਲੰਗਰ ਸਾਰੇ ਖੜੇ ਆ, ਇਕੱਲਾ ਹੀ ਥੱਲੇ ਜ਼ਮੀਨ ਤੇ ਬਹਿ ਕੇ, ਜਿਵੇਂ ਪਿੰਡ 'ਚ ਪੁਰਾਣਿਆਂ ਨਾ ਕਾਮਿਆਂ ਨੂੰ ਥੱਲੇ ਬਿਠਾ ਕੇ ਜ਼ਮੀਨ ਤੇ ਰੋਟੀ ਦਿੰਦੇ ਸੀ, ਮੰਜੇ ਤੇ ਨਹੀਂ ਸੀ ਬਹਿਣ ਦਿੰਦੇ। ਅੱਜ ਜਦੋਂ ਮੈਂ ਸੱਠ ਸਾਲ ਪਹਿਲਾਂ ਦੀ ਆ, ਕਿਉਂਕਿ ਵਿਤਕਰਾ ਤੇ ਪੰਜਾਬ ਵਿੱਚ ਵੀ ਸੀਗਾ ਜਾਤੀਗਤ, ਉਂਝ ਉਹ ਥੱਲੇ ਬਹਿ ਜਾਂਦਾ, ਬਾਕੀ ਸਾਰੇ ਜਿਹੜੇ ਲਾਣਾ ਬਾਣਾ ਉਹਦਾ ਤਿੰਨ ਚਾਰ ਸੌ ਹੁੰਦਾ ਉਹ ਖੜੇ ਆ ਤੇ ਰੋਟੀ ਆਉਂਦੀ ਆ ਫੋਟੋ ਖਿਚਾ ਕੇ, ਤੇ ਜਿਉਂ ਹੀ ਫੋਟੋ ਖਿੱਚੀ ਗਈ ਤੇ ਰੋਟੀ ਖਾਧੀ ਨਹੀਂ, ਰੋਟੀ ਵਾਪਸ ਕਰਤੀ ਆ, ਲੈ ਜਾਓ ਕਹਿੰਦਾ ਚੁੱਕ ਕੇ, ਮੈਂ ਤੇ ਫੋਟੋ ਹੀ ਖਿਚਾਉਣੀ ਸੀਗੀ। ਹੈ ਬੇਸ਼ਰਮੀ ਦੀ ਹੱਦ। ਜਾਣੀ ਡਰੋਨ ਉਹ ਜਾ ਕੇ ਬੜੇ ਬੜੇ ਪਾਣੀਆਂ ਦੇ ਲਾਗੇ ਡਰੋਨ ਲਾਏ ਹੋਏ ਆ, ਫੋਟੋ ਸੈਸ਼ਨ ਚੱਲ ਰਿਹਾ, ਵੀਡੀਓ ਪਾਈਆਂ ਜਾ ਰਹੀਆਂ ਵੀ, ਤੇ ਕੱਪੜੇ ਸਾਰਿਆਂ ਦੇ ਐਨ ਸਾਫ ਸੁਥਰੇ ਨਵੇਂ ਨਕੋਰ, ਕਿਤੇ ਭੋਰਾ ਮਿੱਟੀ ਨਹੀਂ ਲੱਗਦੀ। ਤੇ ਕਈ ਫਿਰ ਕਈ ਜਿਹੜੇ ਜ਼ਿਆਦਾ ਸਿਆਣੇ ਆ ਉਹ ਮਿੱਟੀ ਲਾ ਕੇ ਵੀ ਵੜ ਜਾਂਦੇ ਆ ਵੀ ਚਲੋ ਘਰੋਂ ਹੀ ਮਿੱਟੀ ਵਾਲੇ ਕੱਪੜੇ ਵੀ ਅਸੀਂ ਤੇ ਕੱਲ੍ਹ ਦੇ ਹੀ ਲੱਗੇ ਹੋਏ ਆ। ਵੀ ਆਪ ਕਹਿੰਦੇ ਹੋਣੇ ਕਿਸੇ ਨੂੰ ਪੁਲਿਸ ਵਾਲੇ ਨੂੰ ਕਿ ਜਾ ਯਾਰ ਥੋੜ੍ਹਾ ਜਿਹਾ ਪਾਣੀ 'ਚ ਭਿਓ ਕੇ ਮਿੱਟੀ ਜਿਹੀ ਲਾ ਕੇ ਲਿਆ ਕੱਪੜੇ, ਅੱਜ ਉਹ ਪਾ ਕੇ ਜਾਣੇ, ਅੱਜ ਫੋਟੋ ਇਹੋ ਜਿਹੀ ਲਵਾਉਣੀ ਆ। ਇਸ ਤਰਾਸਦੀ ਦਾ ਕੋਈ ਜ਼ਿੰਮੇਵਾਰੀ ਲੈਣ ਦੀ ਜਗ੍ਹਾ ਜਾਂ ਕੋਈ ਉਸ ਦਾ ਅੱਗੇ ਤੋਂ ਹੱਲ ਕਰਨ ਦੀ ਜਗ੍ਹਾ, ਲੋਕਾਂ ਨੂੰ ਭਰੋਸਾ ਦੇਣ ਦੀ ਜਗ੍ਹਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਅਸੀਂ ਚਿੰਤਾ ਨਾ ਕਰੋ, ਜਿਵੇਂ ਪਹਿਲਾਂ ਕਹਿੰਦਾ ਸੀਗਾ ਮੁਰਗੀਆਂ ਦੇ ਵੀ ਮਰੀਆਂ ਦੇ ਪੈਸੇ ਦੇਵਾਂਗੇ, ਬੱਕਰੀਆਂ ਦੇ ਵੀ ਦੇਵਾਂਗੇ, ਅਸੀਂ ਕੱਦੂ ਵੀ ਕਰਨ ਦੇ ਦੁਬਾਰਾ, ਖੇਤੀ ਲਾਉਣ ਕਰਨ ਦੇ ਵੀ ਦੁਬਾਰਾ, ਝੋਨਾ ਲਾਉਣ ਦੇ ਵੀ ਪੈਸੇ ਦੇ। ਉਹ ਗੱਲਾਂ ਹੁਣ ਚਾਹੀਦੀਆਂ ਲੋਕਾਂ ਨੂੰ ਕਿ ਅਸੀਂ ਇਕੱਲਾ ਇਕੱਲਾ ਪਾਈ ਪਾਈ ਸਾਰਾ ਦਿਆਂਗੇ। ਉਹ ਦਸ ਹਜ਼ਾਰ ਕਰੋੜ ਹੋਵੇ ਜਾਂ ਪੰਜ ਹਜ਼ਾਰ ਕਰੋੜ ਹੋਵੇ, ਜਿੰਨੀ ਵੀ ਫਸਲ ਹੁਣ ਨੁਕਸਾਨੀ ਗਈ ਹੈ, ਤੇ ਤੁਹਾਨੂੰ ਪਤਾ ਤੇ ਅੰਕੜਿਆਂ ਦਾ ਲੱਗ ਹੀ ਗਿਆ, ਸੈਂਤੀ ਹੁਣ ਤੱਕ ਰਿਪੋਰਟਡ ਮੌਤਾਂ, ਕੁਝ ਲਾਪਤਾ ਵੀ ਹੋਣਗੀਆਂ, ਨੁਕਸਾਨ ਬਹੁਤ ਹੋਇਆ, ਉਹਨਾਂ ਦਾ ਕੰਪਨਸੇਸ਼ਨ ਕੀ ਹੈ? ਕਿਉਂ ਨਹੀਂ ਚੀਫ ਮਿਨਿਸਟਰ ਅਨਾਉਂਸ ਕਰਦਾ ਡਰਾਮੇ ਕਰਨ ਦੀ ਜਗ੍ਹਾ? ਜਿੱਥੇ ਜਿੱਥੇ ਮੌਤਾਂ ਹੋਈਆਂ ਉਹ ਤੇ ਉਹਦੇ ਤੇ ਕੋਈ ਸਰਵੇ ਕਰਨ ਦੀ ਲੋੜ ਨਹੀਂ ਹੈ, ਉਹ ਤੇ ਤਸਦੀਕ ਹੋ ਜਾਣੇ ਆ, ਡੀਸੀਆਂ ਨੇ ਕਰ ਦੇਣਾ, ਉਹਨਾਂ ਨੂੰ ਤੇ ਰਾਹਤ ਪਹੁੰਚਾਓ। ਜਿੱਥੇ ਡੰਗਰ ਵੱਛਾ ਮਰ ਗਿਆ ਉਹ ਜਿਹੜਾ ਤਸਦੀਕ ਹੋਈ ਜਾਂਦਾ ਉਹਨਾਂ ਨੂੰ ਰਾਹਤ ਪਹੁੰਚਾਓ। ਜਿਨ੍ਹਾਂ ਦੇ ਕੱਪੜੇ ਸਾਰੇ ਭਿੱਜ ਗਏ ਆ, ਟਰੰਕਾਂ ਦੇ ਟਰੰਕ ਰੁੜ ਗਏ ਆ, ਉਹਨਾਂ ਨੂੰ ਤੁਰੰਤ ਕੁਛ ਤੁਸੀਂ ਦੱਸੋ ਵੀ ਇੰਨੀਆਂ ਤਰਪਾਲਾਂ ਆ ਰਹੀਆਂ, ਇੰਨੀਆਂ ਕੁਛ ਪਤਾ ਤੇ ਲੱਗੇ। ਤੁਸੀਂ ਤਾਂ ਡਰਾਮੇ ਕਰਦੇ ਫਿਰਦੇ ਵੀ ਹੁਣ ਅਸੀਂ ਦਰਿਆਵਾਂ ਨੂੰ ਰੋਕ ਦਿਆਂਗੇ, ਆ ਗਏ ਪੋਲੀਟੀਸ਼ੀਅਨ, ਫਿਰ ਦਰਿਆਵਾਂ ਦੇ ਬਹਾਅ ਹੀ ਰੋਕ ਦੇਣਗੇ, ਪਾਕਿਸਤਾਨ ਭੇਜ ਦੇਣਗੇ। ਦੁਰਲਾਹਨਤ ਤੇ ਇਹੋ ਜਿਹੀਆਂ ਗੱਲਾਂ ਕਰਨ ਦੇ। ਕਿਸੇ ਨੂੰ ਦਰਦ ਨਹੀਂ ਹੈ ਸਿਵਾਏ ਆਪਣੀ ਰਾਜਨੀਤੀ ਤੋਂ, ਆਪਣੀ ਪੋਲਿਟਿਕਸ ਚਮਕਾਉਣ ਤੋਂ।
ਕੁਛ ਜਿਹੜੇ ਬਿਨਾਂ ਇਹੋ ਜਿਹੇ ਇਸ ਤਰ੍ਹਾਂ ਨਹੀਂ ਸੋਚਦੇ, ਉਹ ਉਹ ਲੱਗੇ ਹੋਏ ਆ ਲੋਕ। ਤੁਸੀਂ ਸੁਣ ਲਿਆ ਹੋਣਾ ਆ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਗੜਗੱਜ ਦਾ ਵੀ ਫੋਨ ਆਇਆ, ਧਾਮੀ ਹੁਣੀ ਵੀ ਲੱਗੇ ਹੋਏ ਆ। ਕੁਛ ਕੁ ਮੈਨੂੰ ਪਤਾ ਲੱਗਾ ਸੀਗਾ ਕਿ ਉਹ ਐਸਜੀਪੀਸੀ ਜਿੱਥੇ ਜਿੱਥੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਆ, ਉਹ ਫਾਡਰ ਤੇ ਫੂਡ ਤੇ ਕੱਪੜੇ, ਮਤਲਬ ਇਸ ਕਿਸਮ ਦਾ, ਕੱਪੜਿਆਂ ਨਾਲੋਂ ਜ਼ਿਆਦਾ ਫੂ ਸੇਵਾ ਜਿਹੜੀ ਉਹ ਜਿਸ ਤਰ੍ਹਾਂ ਲੰਗਰ ਦੀ। ਮੈਂ ਇੱਕ ਪਿੰਡ 'ਚ ਆਪ ਵੀ ਜਾ ਕੇ ਆਇਆ ਆ, ਉਹ ਕਨੌੜਾ ਪਿੰਡ ਜਿਹੜਾ ਗੁਰਦਾਸਪੁਰ ਦਾ, ਉਹਦੇ ਨਾਲ ਅਸੀਂ ਆਪ ਰਾਹਤ ਡਿਸਟ੍ਰੀਬਿਊਟ ਕਰਕੇ ਗਏ ਆ, ਬੜੀ ਬੜੀਆਂ ਤਰਪਾਲਾਂ ਆਪ ਇਕੱਠੀਆਂ ਕਰਕੇ ਲੈ ਗਏ ਸੀਗੇ, ਕੁਝ ਸੈਨੀਟਰੀ ਪੈਡ ਲੈ ਗਏ ਸੀ। ਅਗਲੀ ਵਾਰ ਸੋਚਿਆ ਕਿ ਚਲੋ ਹੋਰ ਦਵਾਈਆਂ ਦੀ ਜੇ ਲੋੜ ਪਊ ਲੈ ਜਾਂਗੇ। ਪਰ ਉੱਥੇ ਧਰਾਤਲ ਦੇ ਉੱਤੇ ਤੁਸੀਂ ਫੋਟੋਆਂ ਉਟੂਆਂ ਖਿਚਾਓ ਜੇ ਕੰਮ ਕਰ ਰਹੇ ਆ, ਤੇ ਜੇ ਤੁਸੀਂ ਕੰਮ ਹੀ ਕੁਝ ਨਹੀਂ ਕਰ ਰਹੇ, ਫੋਟੋ ਹੀ ਲਵਾ ਕੇ ਆ ਰਹੇ ਆ, ਫੋਟੋ ਤੇ ਲਾਉਣ ਵਾਲਿਆਂ ਨੇ, ਲੀਡਰ ਆ ਤੁਸੀਂ, ਸਰਕਾਰ ਆ, ਆਪ ਹੀ ਖਿੱਚੀ ਜਾਣੀ ਆ, ਉਹ ਕਿਸੇ ਨੇ ਨਹੀਂ ਕਮੀ ਛੱਡਣੀ। ਪਰ ਕੰਮ ਕਰੋ ਤੁਸੀਂ, ਉਹ ਕੰਮ ਜਿਹੜਾ ਰਾਹਤ ਵਾਲਾ, ਉਮੀਦ ਲੋਕਾਂ ਨੂੰ ਜਾਗੇ, ਲੋਕਾਂ ਦੇ ਜਿਹੜੀ ਨਿਰਾਸ਼ਤਾ ਆ, ਅਥਰੂ ਕੇਰ ਰਹੇ ਆ ਲੋਕ, ਉਹ ਥੋੜੇ ਜਿਹੇ ਇੱਕ ਉਮੀਦ ਦੇ ਵਿੱਚ ਜਾਣ, ਉਹਦੀ ਅੱਜ ਲੋੜ ਆ। ਉਸ ਕਿਸਮ ਦੀ ਮਲਮ ਪੱਟੀ ਦੀ ਲੋੜ ਆ, ਨਾ ਕਿ ਡਰਾਮੇਬਾਜ਼ੀ ਦੀ ਲੋੜ ਹੈਗੀ ਆ। ਉਸ ਲਈ ਥੋੜਾ ਸਾਰਿਆਂ ਨੂੰ, ਪੰਜਾਬੀ ਆਪਣੇ ਤੌਰ ਤੇ ਬੜੀ ਹਿੰਮਤ ਦਿਖਾ ਰਹੇ ਆ, ਕਈ ਸਮਾਜ ਸੇਵੀ ਲੋਕ ਬੜੀ ਹਿੰਮਤ ਦਿਖਾ ਰਹੇ ਆ, ਆਪ ਪੰਜਾਬੀ ਇੱਕ ਦੂਜੇ ਦੀ ਬਹੁਤ ਮਦਦ ਕਰ ਰਹੇ ਆ। ਕਟਾਰੀਆ ਨੇ, ਤੁਹਾਨੂੰ ਪਤਾ ਗਵਰਨਰ ਸਾਹਿਬ ਨੇ ਕਿਹਾ ਕਿ ਪੰਜਾਬੀਆਂ ਦੇ ਵਾਰੇ ਵਾਰੇ ਜਾਈਏ, ਇਹ ਤੇ ਇੱਕਦਮ ਜਾਣੀ ਖੁਸ਼ੀ ਨਾਲ ਇਹਨਾਂ ਨੂੰ ਚਾਅ ਚੜ ਜਾਂਦਾ ਜੇ ਕੋਈ ਕੁਰਬਾਨੀ ਦੇਣੀ ਪਏ। ਉਹ ਐਵੇਂ ਨਹੀਂ ਹੈ ਸਾਡੇ ਨੌਵੇਂ ਗੁਰੂ ਸਾਹਿਬ ਦੇ, ਮਤਲਬ ਉਹ ਅਜੇ ਵੀ ਉਹ ਸਪਿਰਿਟ ਜਿਹੜੀ ਹੈ ਕਿ ਦੂਜੇ ਦੀ ਖਾਤਰ ਦੂਜੇ ਦੇ ਦੁੱਖ ਨੂੰ ਮਿਟਾਉਣ ਲਈ ਆਪਣੀ ਕੁਰਬਾਨੀ ਦੇ ਕੇ ਖੁਸ਼ ਹੋਣਾ ਔਰ ਉਹਦੇ 'ਚ ਮਾਣ ਮਹਿਸੂਸ ਕਰਨਾ, ਇੱਕ ਨਵਾਂ ਸੱਭਿਆਚਾਰ ਹੈ। ਉਹ ਕਟਾਰੀਆ ਸਾਹਿਬ ਜਿਹੜੇ ਸਾਡੇ ਗਵਰਨਰ, ਉਹਨਾਂ ਨੇ ਵੀ ਇਸ ਗੱਲ ਨੂੰ ਐਪਰੀਸ਼ੀਏਟ ਕੀਤਾ। ਲੋੜ ਇਹਨਾਂ ਗੱਲਾਂ ਦੀ ਆ, ਪਰ ਸਰਕਾਰ ਨੂੰ ਆਪਣੀ ਡਿਊਟੀ ਡਰਾਮਿਆਂ ਦੀ ਜਗ੍ਹਾ ਡਿਊਟੀ ਦੇਣੀ ਚਾਹੀਦੀ ਆ, ਵੱਧ ਤੋਂ ਵੱਧ ਰਾਹਤ ਪਹੁੰਚਾਉਣੀ ਚਾਹੀਦੀ ਆ। ਆਪਣੀ ਸਾਰੀ ਸਰਕਾਰ, ਸਾਡੀ ਡੀਸੀ, ਹੋਰ ਐਸਡੀਐਮ, ਥੱਲੇ ਤੱਕ ਪੰਚਾਇਤਾਂ, ਇਹ ਸਾਰਿਆਂ ਨੂੰ ਐਕਟਿਵ ਕਰਕੇ ਤੇ ਇੱਕ ਵੱਡੀ ਫੋਰਸ ਬਣ ਕੇ ਲੋਕਾਂ ਦੇ ਸਿਰ ਤੇ ਉਹਨਾਂ ਦੀ ਛਤਰ ਛਾਇਆ ਇਸ ਵੇਲੇ ਹੋਣੀ ਜ਼ਰੂਰੀ ਹੈ।
ਬਿਲਕੁਲ ਬਿਲਕੁਲ। ਮੈਂ ਨਾਲ ਨਾਲ ਜਾਣਕਾਰੀ ਵੀ ਦਿੰਦਾ ਜਾਂਦਾ ਕਿ ਝੰਬੋ ਚੋ ਜਿਹੜਾ ਆ ਉਹ ਪਾਤੜਾਂ ਤੋਂ ਅੱਗੇ ਜਿਵੇਂ ਸੇਲ ਵਾਲਾ ਹੋ ਗਿਆ, ਸਿਆਲ, ਬਰਾਸ, ਧੂਅੜ, ਦਗਾਲ ਕਲਾਂ, ਹਰਿਆਊ ਖੁਰਦ, ਹਰਿਆਊ ਕਲਾਂ, ਦਗਾਲ ਖੁਰਦ, ਸੇਲ ਵਾਲਾ, ਖਾਨੇਵਾਲ, ਮਤਲਬ ਇਹ ਸੰਗਰੂਰ ਦੇ ਆਰਾ ਗੇਟ ਕਹਿੰਦੇ ਆਰਾ, ਸੰਗਰੂਰ ਆਰਾ ਦੇ ਗੇਟ ਬੰਦ ਕੀਤੇ ਜਾਣ ਕਰਕੇ ਝੰਬੋ ਵਾਲੀ ਚੋ ਭਰ ਗਿਆ। ਇਸ ਕਰਕੇ ਲੋਕਾਂ ਨੂੰ ਲਗਾਤਾਰ ਕਿਹਾ ਜਾ ਰਿਹਾ, ਕਿਉਂਕਿ ਇਹ ਸਾਰੀ ਘੱਗਰ ਦੀ ਮਾਰ ਇਸ ਬੈਲਟ ਨੂੰ ਪੈ ਰਹੀ ਹੈ। ਕਿਹਾ ਜਾ ਰਿਹਾ ਕਿ ਤੁਸੀਂ ਆਪੋ ਆਪਣੇ ਮਤਲਬ ਕਿ ਸਾਵਧਾਨ ਰਹੋ। ਕਈ ਥਾਵਾਂ ਤੇ ਇਹ ਵੀ ਕਿਹਾ ਕਿ ਤੁਸੀਂ ਆਪੋ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਤੇ ਹੋ ਜਾਓ, ਤੇ ਉੱਥੋਂ ਨੰਬਰ ਵੀ ਜਾਰੀ ਕਰ ਦਿੱਤੇ ਗਏ ਨੇ ਪਾਤੜਾਂ ਵਾਲੇ ਕੰਟਰੋਲ ਰੂਮ ਨੰਬਰ ਦੇ ਜ਼ੀਰੋ ਸਤਾਰਾਂ ਚੌਂਹਠ ਦੋ ਸੌ ਤਰਤਾਲੀ ਚਾਰ ਸੌ ਤਿੰਨ, ਤੇ ਜੇ ਪਟਿਆਲੇ ਕੰਟਰੋਲ ਰੂਮ 'ਚ ਫੋਨ ਕਰਨਾ ਹੈ ਤਾਂ ਜ਼ੀਰੋ ਇੱਕ ਸੌ ਪਚੱਤਰ ਦੋ ਸੌ ਪੈਂਤੀ ਜ਼ੀਰੋ ਪੰਜ ਸੌ ਪੰਜਾਹ। ਪ੍ਰੋਫੈਸਰ ਸਾਹਿਬ, ਹੁਣ ਜੇ ਅਸੀਂ, ਮੈਂ ਜਿਵੇਂ ਕਹਿ ਰਿਹਾ ਸੀਗਾ ਕਿ ਜਿਹੜੇ ਅਫਸਰ ਕ੍ਰਿਸ਼ਨ ਕੁਮਾਰ ਨੇ, ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਕੇਂਦਰੀ ਖੇਤੀਬਾੜੀ ਮੰਤਰੀ ਪੰਜਾਬ ਉਤਰ ਗਏ ਨੇ, ਉਹ ਮੁਲਾਕਾਤ ਕਰ ਰਹੇ ਨੇ ਜਿਹੜੇ ਆਪਣੇ ਰਾਜਪਾਲ ਗਵਰਨਰ ਸਾਹਿਬ ਨੇ ਪੰਜਾਬ ਦੇ, ਉਹਨਾਂ ਦੇ ਨਾਲ ਸਾਰੀ ਮਤਲਬ ਡਿਟੇਲ ਲਈ ਜਾ ਰਹੀ ਹੈ, ਜ਼ਮੀਨੀ ਪੱਧਰ ਤੇ ਵੀ ਉਤਰਨਗੇ। ਪਰ ਆਉਣ ਦਾ ਫਾਇਦਾ ਕੀ ਹੈ ਜਾਂ ਆਉਣ ਦਾ ਨਿਸ਼ਾਨਾ ਕੀ ਹੈ? ਕੀ ਕਿਸਾਨਾਂ ਦੇ ਭਲੇ ਲਈ ਜਾਂ ਪੰਜਾਬ ਦੇ ਭਲੇ ਲਈ ਕੋਈ ਮਤਲਬ ਕਿ ਕੋਈ ਫੰਡ ਜਾਰੀ ਕਰਨਾ ਹੈ ਜਾਂ ਬਾਕੀ ਵਿਸ਼ੇਸ਼ ਪੈਕੇਜ ਦੇ ਪਾਸੇ ਤੁਰਿਆ ਜਾਣਾ ਹੈ, ਜਾਂ ਕੇਂਦਰ ਸਿੱਧੇ ਤੌਰ ਦੇ ਉੱਤੇ ਹੁਣ ਇੱਥੇ ਦਖਲ ਦੇਗਾ ਜਿਹੜਾ ਲਗਾਤਾਰ ਹਾੜੇ ਕੱਢੇ ਜਾ ਰਹੇ ਨੇ ਕਿ ਪੰਜਾਬ ਲਈ ਪੈਕੇਜ ਦਿਓ, ਜਾਂ ਫਿਰ ਸਿਰਫ ਇਹ ਹੈ ਕਿ ਮੁਲਾਂਕਣ ਕਰਨਾ ਹੈ ਕਿ ਜੀ ਸਾਨੂੰ ਫਸਲ ਦਾ ਕਿੰਨਾ ਘਾਟਾ ਪੈਣਾ ਹੈ, ਸਾਨੂੰ ਇੱਥੋਂ ਕਿੰਨਾ ਕੁ ਜਿਹੜਾ ਅਨਾਜ ਦਾ ਘਾਟਾ ਪੈਣਾ, ਜਾਂ ਸਿਰਫ ਇਹ ਦੇਖਣ ਆਏ ਨੇ ਜਾਂ ਉਹ ਤਸਵੀਰਾਂ ਲਾਉਣ ਵਾਲੀਆਂ ਗੱਲਾਂ। ਮੇਰੇ ਕਹਿਣ ਤੋਂ ਭਾਵ ਇਹ ਕਿ ਪੰਜਾਬ ਚਾਹੁੰਦਾ ਕੀ ਹੈ, ਕੇਂਦਰ ਨੂੰ ਕਰਨਾ ਕੀ ਚਾਹੀਦਾ ਤੇ ਇਹਨਾਂ ਦੀ ਗੇੜੀ ਪੰਜਾਬ ਲਈ ਕਿੱਥੇ ਤੱਕ ਸਾਰਥਕ ਸਾਬਤ ਹੋਏਗੀ?
ਚਲੋ ਹਾਲ ਦੀ ਘੜੀ ਆਪਾਂ ਨੈਗੇਟਿਵ ਨਾ ਹੋਈਏ। ਜੇ ਕੋਈ ਨਹੀਂ ਆਉਂਦਾ ਸਾਨੂੰ ਤਾਂ ਵੀ ਦੁੱਖ ਲੱਗਦਾ, ਓਏ ਸਾਨੂੰ ਲਾਵਾਰਸ ਛੱਡਤਾ, ਸਾਨੂੰ ਯਤੀਮ ਸਮਝਦੇ ਆ, ਫਲਾਨੀ ਜਗ੍ਹਾ ਚਲੇ ਗਏ, ਸਾਡੇ ਨਹੀਂ ਆਏ।
ਹੂੰ ਹੂੰ
ਜੇ ਹੁਣ ਆਏ ਆ ਤੇ ਆਪਾਂ ਉਹਨਾਂ ਦੀ ਹੁਣੇ ਹੀ ਨਿਗਾਹ ਤੇ ਸ਼ੱਕ ਕਰੀਏ, ਨੀਅਤ ਤੇ ਸ਼ੱਕ ਕਰੀਏ, ਆਪਾਂ ਅਜੇ ਇੰਜ ਨਾ ਚੱਲੀਏ।
ਹੂੰ ਹੂੰ ਹੂੰ
ਜੇ ਕੁਝ ਨਹੀਂ ਕਰਨਗੇ ਤੇ ਕਿਸਾਨਾਂ ਨੇ ਡੰਡਿਆਂ ਨੂੰ ਤੇਲ ਲਾਇਆ ਹੀ ਆ, ਉਹ ਚੱਲ ਪੈਣਾ, ਉਹ ਦਿੱਲੀ ਤੱਕ ਵੀ ਪਹੁੰਚਣਗੇ।
ਹੂੰ ਹੂੰ
ਉਹ ਇਹਨਾਂ ਇਹਨਾਂ ਨੂੰ ਵੀ ਪਤਾ, ਦਿੱਲੀ ਵਾਲਿਆਂ ਨੂੰ ਵੀ ਪਤਾ ਕਿ ਖਹਿੜਾ ਬਿਨਾਂ ਦਿੱਤਿਆਂ ਕੁਝ ਨਹੀਂ ਛੁੱਟਣਾ। ਇਸ ਕਰਕੇ ਜਿਹੜੇ ਮੰਤਰੀ ਸਾਹਿਬਾਨ ਕੇਂਦਰ ਤੋਂ ਆਏ, ਖੇਤੀ ਮੰਤਰੀ, ਉਹ ਠੀਕ ਹੈ, ਕੁਛ ਨਾ ਕੁਛ ਇਨਫੋਰਮੇਸ਼ਨ ਕਿੰਨੀ ਕੁ ਤਬਾਹੀ ਆ, ਦੋਵੇਂ ਗੱਲਾਂ ਹੀ ਜਿਹੜੀ ਤੁਸੀਂ ਗੱਲ ਕਰ ਰਹੇ, ਦੋਵੇਂ ਗੱਲਾਂ, ਅਨਾਜ ਦੀ ਕਿੰਨੀ ਕੁ ਤਬਾਹੀ ਹੋਈ ਆ ਤੇ ਉਹਨੂੰ ਕਿਵੇਂ ਮੈਨੇਜ ਕਰਨਾ, ਔਰ ਇਹ ਵੀ ਹੋ ਸਕਦਾ ਕਿ ਇਹਨੂੰ ਕੰਪਨਸੇਟ ਕਿਵੇਂ ਕਰਨਾ।
ਹੂੰ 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 ਹੂੰ
Kejriwal ਆਪਣੇ ਤਮਾਸ਼ੇ ਕਰਨ ਆਇਆ ਹੋਊਗਾ, ਕਿਉਂਕਿ ਅਸੀਂ ਬਹੁਤ ਰੌਲਾ ਪਾਇਆ, ਹੋਰਨਾਂ ਮੀਡੀਆ ਨੇ ਵੀ ਰੌਲਾ ਪਾਇਆ ਕਿ ਕਿਹੜੇ ਘੋਰਨੇ 'ਚ, ਕਿਹੜੇ ਭੋਰਨੇ 'ਚ ਵੜ ਗਿਆ ਜਿਹੜਾ ਰੋਜ਼ ਇੱਥੇ ਫੋਟੋਆਂ ਖਿਚਾਉਂਦਾ।
ਹੂੰ ਹੂੰ
ਉਹ ਸ਼ਰਮ ਤੇ ਆਈ ਹੋਣੀ ਆ। ਮੈਂ ਸਿਸੋਦੀਆ ਵੀ ਇੱਕ ਬੇੜੀ ਜਿਹੀ 'ਚ, ਬੋਟ 'ਚ, ਸਰਕਾਰੀ ਬੋਟ 'ਚ ਬੈਠਾ ਮਾੜੀ ਜਿਹੀ ਫੋਟੋ ਲਵਾਉਣ ਲਈ ਆਇਆ ਸੀ।
ਹੂੰ ਹੂੰ
ਇਹ ਵੀ ਆਊਗਾ, ਇੱਕ ਦੋ ਜਗ੍ਹਾ ਜਾ ਕੇ ਸਰਕਾਰੀ ਛਤਰ ਛਾਇਆ 'ਚ ਫੋਟੋਆਂ ਲਵਾ ਕੇ ਆ ਜਾਊਗਾ।
ਹੂੰ
ਇਹਦੇ ਕੋਲ ਨਾ ਤੇ ਕੋਈ ਅਹੁਦਾ ਆ, ਨਾ ਕੋਈ ਐਮ ਐਲ ਏ ਆ, ਨਾ ਐਮ ਪੀ ਆ, ਨਾ ਕੁਛ ਆ, ਨਾ ਪੈਸੇ ਤੇ ਲੈਣ ਆਉਂਦਾ, ਦੇਣਾ ਦੇਣੇ ਕੀ ਆ, ਮਤਲਬ ਰਾਹਤ ਦੇਣੀ ਤੇ ਕੀ ਆ, ਇਹੋ ਜਿਹਾ ਕੁਛ।
ਹੂੰ ਹੂੰ ਹੂੰ
ਉਹਦਾ ਕੋਈ ਸਾਨੂੰ ਬਹੁਤਾ ਲਾਹਾ ਨਹੀਂ ਹੋਣਾ kejriwal ਦਾ। ਪਰ ਇੱਕ ਚੀਜ਼ ਤੁਸੀਂ ਸ਼ਾਇਦ ਨੋਟਿਸ ਨਹੀਂ ਲਈ, ਕੇਂਦਰ ਵੱਲੋਂ ਇੱਕ ਹੋਰ ਟੀਮ ਆਈ ਆ ਜਿਹਦੇ ਵਿੱਚ ਹੋਮ ਮਿਨਿਸਟਰ ਹੋਮ ਮਿਨਿਸਟਰ ਦੇ ਨੁਮਾਇੰਦੇ ਆ, ਰੋਡ ਦੇ ਮਿਨਿਸਟਰ ਦੇ ਆ, ਤੇ ਮੇਰਾ ਖਿਆਲ ਇੱਕ ਹੋਰ ਇਰੀਗੇਸ਼ਨ ਜਾਂ ਕੋਈ ਇਹੋ ਜਿਹਾ ਹੈ, ਇਹਨਾਂ ਦੇ ਨੁਮਾਇੰਦੇ ਵੀ।
ਹੂੰ ਹਾਂਜੀ। ਹੂੰ ਮੈਂ ਪ੍ਰੋਫੈਸਰ ਇਹਨੂੰ ਇਹਨੂੰ ਵਿਸਤਾਰ ਦੇ ਦਿੰਦਾ। ਤਿੰਨ ਦਿਨ ਲਈ ਆਈ ਹੈ ਕੇਂਦਰੀ ਟੀਮ, ਜਿਹਦੇ ਵਿੱਚ ਕੇਂਦਰੀ ਗ੍ਰਹਿ ਮੰਤਰਾਲੇ ਦੇ ਸੰਯੁਕਤ ਸਕੱਤਰ ਨੇ ਰਾਜੇਸ਼ ਗੁਪਤਾ, ਕੇਂਦਰੀ ਵਿੱਤ ਮੰਤਰਾਲੇ ਦੇ ਵੀ ਕੇ ਵੀ ਪਟੇਲ ਨੇ ਤੇ ਕੇਂਦਰੀ ਸੜਕ ਤੇ ਆਵਾਜਾਈ ਮੰਤਰਾਲੇ ਦੇ।
ਹਾਂ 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 ਬਿਲਕੁਲ ਬਿਲਕੁਲ, ਕਿਉਂਕਿ ਸੜਕਾਂ ਵੀ ਟੁੱਟੀਆਂ ਹੋਣਗੀਆਂ ਤੇ ਜਿਹੜਾ ਵਿੱਤ ਮੰਤਰੀ ਵਾਲੇ ਆ ਉਹਨਾਂ ਨੇ ਤੇ ਪੈਸਾ ਤੇ ਉਹਨਾਂ ਹੀ ਦੇਣਾ, ਵੀ ਉਹਨਾਂ ਨੂੰ ਵੀ ਦਿਖਾਤਾ ਜਾਏ ਵੀ ਆਹ ਹੈਗਾ, ਤੇ ਹੋਮ ਮਿਨਿਸਟਰੀ ਜਾ ਕੇ ਫਿਰ amit shah ਨੂੰ ਉਹ ਦੱਸਣਗੇ ਵੀ ਨਹੀਂ ਤੇ ਲਾਅ ਐਂਡ ਆਰਡਰ the situation ਬਣ ਸਕਦੀ ਆ, ਆਹ ਹਲੇ ਥੱਲੇ ਹਾਲਾਤ ਆ, ਉਹ ਸਾਰਾ ਰਲ ਕੇ ਕਰਨਗੇ।
ਹੂੰ ਹੂੰ ਜ਼ਰ ਹੂੰ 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 ਹੂੰ
ਇਹ ਇੱਕ ਚੰਗੀ ਗੱਲ ਆ, ਇਹ ਭੇਜਿਆ, ਵੇਲੇ ਸਿਰ ਭੇਜਿਆ, ਇਹਦੇ ਨਾਲ ਲੋਕਾਂ ਨੂੰ ਚਲੋ ਇੱਕ ਘੱਟੋ ਘੱਟ ਉਮੀਦ ਬੱਝਦੀ ਹੈ।
ਹੂੰ।
ਉਹ ਤੇ ਗੱਲ ਆ ਕਿ ਪੋਲੀਟੀਸ਼ੀਅਨਾਂ ਨੇ ਪੋਲਿਟਿਕਸ ਕਰਨੀ ਆ, ਜਿੰਨੇ ਵੀ ਜੇ ਉਹਨਾਂ ਨੇ ਮੰਨ ਲਓ ਦੋ ਹਜ਼ਾਰ ਕਰੋੜ ਰੁਪਈਆ ਉੱਥੋਂ ਰਿਲੀਜ਼ ਕੀਤਾ, ਮੈਨੂੰ ਨਹੀਂ ਲੱਗਦਾ ਇਹ ਬਹੁਤ ਜ਼ਿਆਦਾ ਕਰਨਗੇ, ਕਿਉਂਕਿ ਉਹਨਾਂ ਤੇ ਹੋਰਨਾਂ ਸੂਬਿਆਂ ਨੂੰ ਵੀ ਕਰਨਾ ਹੋਣਾ।
ਹੂੰ। ਹੂੰ। ਹੂੰ।
ਜੇ ਰਾਹਤ ਦਾ ਦੋ ਤਿੰਨ ਹਜ਼ਾਰ ਕਰੋੜ ਵੀ ਕਰਤਾ, ਇੱਥੇ ਕਹਿਣਾ ਜੀ ਸਾਨੂੰ ਤੇ ਤੀਹ ਚਾਹੀਦਾ ਸੀਗਾ, ਸਾਨੂੰ ਤਿੰਨ ਨਾਲ ਕੀ ਬਣਿਆ, ਖਾ ਗਏ ਹੋਏ, ਲੁੱਟ ਲਿਆ ਹੋਵੇ, ਉਹ ਪੋਲਿਟਿਕਸ ਬਾਅਦ ਦੀ ਗੱਲ ਹੈ।
ਹੂੰ। ਹੂੰ।
ਹਾਲ ਦੀ ਘੜੀ ਇਹ ਹੈ ਕਿ ਸਰਵੇ ਹੋ ਜਾਣ, ਕਿੰਨਾ ਪੈਸਾ ਬਣਦਾ। ਸੋਲਾਂ ਸਾਢੇ ਸੋਲਾਂ ਸੌ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਆ, ਸਾਢੇ ਤਿੰਨ ਲੱਖ ਏਕੜ ਜ਼ਮੀਨ ਦਾ, ਕਰੀਬ ਕਰੀਬ ਤਿੰਨ ਲੱਖ ਪਚਵੰਜਾ ਹਜ਼ਾਰ ਏਕੜ ਦਾ।
ਹੂੰ।
ਹੁਣ ਅਲੱਗ-ਅਲੱਗ ਪੱਧਰ ਦੇ ਆ ਨੁਕਸਾਨ ਵੀ, ਕਈ ਜਿਸ ਤਰ੍ਹਾਂ ਦੋ ਤਿੰਨ ਦਿਨ ਫਸਲ ਅਸੀਂ ਦੇਖ ਕੇ ਵੀ ਆਏ ਹਾਂ, ਦੋ ਤਿੰਨ ਦਿਨ ਫਸਲ ਤਿੰਨ ਤਿੰਨ ਫੁੱਟ ਪਾਣੀ 'ਚ ਡੁੱਬੀ ਰਹੀ, ਫਿਰ ਉਹ ਜਦੋਂ ਪਾਣੀ ਚਲਾ ਗਿਆ ਕੁਛ ਮਾਰੀ ਗਈ, ਕੁਛ ਬਚ ਗਈ।
ਹੂੰ। ਹੂੰ।
ਇਸ ਕਿਸਮ ਦੇ ਅਲੱਗ-ਅਲੱਗ ਲੈਵਲ ਦੇ ਨੁਕਸਾਨ ਹੋਣਗੇ। ਇਹ ਕਈਆਂ ਦਾ ਬਿਲਕੁਲ ਹੀ ਮਤਲਬ ਖਾਤਮਾ ਹੀ ਹੋ ਗਿਆ ਹੋਊਗਾ, ਡੰਗਰ ਵੱਛੇ ਦਾ ਵੀ, ਘਰਾਂ ਦਾ ਵੀ, ਉਹਨਾਂ ਨੂੰ ਜ਼ਿਆਦਾ ਲੋੜ ਹੋਊਗੀ।
ਹੂੰ। ਬਿਲਕੁਲ।
ਇਹ ਸਾਰਾ ਸਰਵੇ ਪ੍ਰੋਪਰ ਹੋਣ ਤੋਂ ਬਾਅਦ ਇਹ ਪਤਾ ਲੱਗੂਗਾ ਕਿ ਹੁਣ ਕਿਹਨੂੰ ਕਿੰਨੀ ਰਾਹਤ ਚਾਹੀਦੀ ਹੈ।
ਹੂੰ। ਹੂੰ।
ਪਰ ਉਹ ਸਰਵੇ ਤੇ ਜਦੋਂ ਹੋਊਗਾ ਹੋਊਗਾ ਉਹ ਤੇ ਬਾਅਦ ਦੀਆਂ ਗੱਲਾਂ।
ਹੂੰ।
ਅੱਜ ਵੀ ਲੋਕਾਂ ਨੂੰ ਬਹੁਤ ਰਾਹਤ ਚਾਹੀਦੀ, ਕਿਸੇ ਨੂੰ ਪਾਣੀ ਚਾਹੀਦਾ, ਕਿਸੇ ਨੂੰ ਲੰਗਰ ਚਾਹੀਦਾ, ਕਿਸੇ ਨੂੰ ਦਵਾਈ ਚਾਹੀਦੀ। ਇੱਥੋਂ ਤੱਕ ਕਿ ਜਿਸ ਤਰ੍ਹਾਂ ਹੁਣ ਅਸੀਂ ਵੀ ਲੈ ਗਏ ਸੀ, ਹੋਰ ਵੀ ਉੱਥੋਂ ਸਾਨੂੰ ਲੋਕਾਂ ਨੇ ਫੋਨ ਕਰਕੇ ਦੱਸਿਆ ਸੀਗਾ ਕਿ ਸੈਨੀਟਰੀ ਪੈਡ ਜਾਂ ਹੋਰ ਜਿਹੜੀਆਂ ਵੀ ਮੈਡੀਕਲ ਚੀਜ਼ਾਂ ਚਾਹੀਦੀਆਂ, ਉਹ ਉਹ ਅਸੀਂ ਜਿੰਨਾ ਕੁ ਵੀ ਸਾਡੇ ਕੋਲ ਆਪਣੇ ਨਿੱਜੀ ਤੌਰ ਤੇ ਹੋਇਆ ਅਸੀਂ ਕੀਤਾ।
ਹੂੰ। ਹੂੰ।
ਇਸ ਚੀਜ਼ਾਂ ਦੀ ਜਿਹੜੀ ਅੱਜ ਦੀ ਜ਼ਰੂਰਤ ਬਣੀ ਹੈ ਲੋਕਾਂ ਦੀ ਰੋਜ਼ਮਰਾ ਜੀਵਨ ਦਾ ਜਿਹੜੀਆਂ ਲੋੜਾਂ ਆ, ਫੋਡਰ ਆ ਹੁਣ ਬਹੁਤ ਜ਼ਰੂਰੀ ਹੈ ਡੰਗਰਾਂ ਲਈ, ਡੰਗਰ ਭੁੱਖੇ ਮਰ ਰਹੇ ਆ, ਉਹ ਜਗ੍ਹਾ ਨਹੀਂ, ਚਾਰੇ ਪਾਸੇ ਚਾਰਾ ਮਾਰਿਆ ਜਾਂਦਾ ਨਾ, ਔਖਾ ਹੁੰਦਾ, ਤੂੜੀ ਵੀ ਨਹੀਂ ਕਈ ਵਾਰੀ ਰੱਖਦੇ ਲੋਕ।
ਹੂੰ। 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 ਹੂੰ।
ਉਹ ਸਾਰੇ ਦਾ ਕੁਛ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਵਕਤ ਔਖਾ ਵਕਤ, ਇਹ ਸਿਰਫ ਜ਼ਿਆਦਾ ਇਹਦੀ ਮਾਰ ਮੈਨੂੰ ਇੰਝ ਲੱਗਦਾ ਪੰਜ ਸੱਤ ਦਿਨ ਦੇ ਅੰਦਰ ਅੰਦਰ ਕਾਫੀ ਠੰਡ ਠੰਡੌਲਾ ਹੋਣ ਦੀ ਉਮੀਦ ਹੈ, ਜੇ ਕੋਈ ਹੋਰ ਬਿਲਕੁਲ ਹੀ ਕਰੋਪੀ ਨਾ ਸਿਰ ਚੁੱਕ ਲਏ।
ਹੂੰ। ਹੂੰ।
ਨੰਗਲ ਦਾ ਪਾਣੀ ਅੱਜ ਫੇਰ ਉਹਨਾਂ ਨੇ ਰਿਲੀਜ਼ ਕਰਨਾ, ਉਹ ਕਾਫੀ ਸੀਰੀਅਸ ਚੀਜ਼ ਹੈ ਡੈਮ ਤੋਂ, ਕਿਉਂਕਿ ਉੱਥੇ ਵੀ ਇੱਕ ਫੁੱਟ ਥੱਲੇ ਰਹਿ ਗਿਆ, ਸਤਾਰਾਂ ਸੌ ਅੱਸੀ ਫੁੱਟ ਹੁੰਦਾ, ਸੋਲਾਂ ਸੌ ਅੱਸੀ ਫੁੱਟ ਹੁੰਦਾ, ਤਾਂ ਉਹਦੇ ਚ ਉਣਾਸੀ ਤੱਕ ਹੋ ਗਿਆ, ਤਕਰੀਬਨ ਇੱਕ ਫੁੱਟ ਥੱਲੇ ਰਹਿ ਗਿਆ।
ਬਿਲਕੁਲ। ਹੂੰ। ਹੂੰ। ਹੂੰ।
ਉਹ ਉਹਨਾਂ ਨੇ ਇਸ ਕਰਕੇ ਪਾਣੀ ਕੱਲ੍ਹ ਵੀ ਰਿਲੀਜ਼ ਕੀਤਾ ਸੀ, ਅੱਜ ਵੀ ਰਿਲੀਜ਼ ਹੋਊਗਾ, ਪਰ ਉਹ ਉਹਨਾਂ ਨੇ ਸਾਇਰਨ ਵਜਾ ਕੇ ਵੀ ਹੋਰ ਵੀ ਆਪਣਾ ਵਾਰਨਿੰਗ ਡਾਊਨ ਸਟ੍ਰੀਮ ਦੇ ਦਿੱਤੀ ਹੈ।
ਹੂੰ। ਹੂੰ। ਹੂੰ।
ਉਹ ਫਿਰ ਅੱਗੇ ਨੰਗਲ ਡੈਮ ਤੋਂ ਕੁਛ ਸਤਲੁਜ 'ਚ ਜਾਊਗਾ, ਜਿੱਥੇ ਜਿੱਥੇ ਪਾਣੀ ਵੀ ਕੁਛ ਨਹਿਰਾਂ 'ਚ ਤਾਂ ਬਹੁਤ ਘੱਟ ਛੱਡਦੇ, ਕਿਉਂਕਿ ਨਹਿਰਾਂ ਪਹਿਲਾਂ ਹੀ ਭਰੀਆਂ ਜਾਂ ਇਸ ਤਰ੍ਹਾਂ ਕਮਜ਼ੋਰ ਹੋਈਆਂ ਹੁੰਦੀਆਂ, ਜਦੋਂ ਇਹੋ ਜਿਹੇ ਹੜ੍ਹ ਹੁੜ੍ਹ ਆਉਂਦੇ ਆ ਨਹਿਰਾਂ 'ਚ ਪਾਣੀ ਘੱਟ ਛੱਡਦੇ ਤਾਂ ਕਿ ਉਹ ਵੀ ਨਾ ਕਿਤੇ ਹੋਰ ਨੁਕਸਾਨ ਫਸਲਾਂ ਦਾ ਕਰ ਦੇਣ, ਕਿਉਂਕਿ ਉਹਨਾਂ ਦੇ ਕੰਢੇ ਵੀ ਓਨੇ ਪੱਕੇ ਨਹੀਂ ਹੁੰਦੇ। ਇਹ ਚੀਜ਼ਾਂ ਸਾਰੀਆਂ ਦੇਖ ਕੇ ਉਹ ਆਪਣੇ ਹਿਸਾਬ ਨਾਲ ਚੱਲ ਰਿਹਾ ਹੈ।
ਹੂੰ। ਹੂੰ।
ਇਹ ਇੱਕ ਬੜੀ ਸਮਝ ਲਓ ਇੱਕ ਪੱਧਰ ਦੇ ਉੱਤੇ ਤਣਾਅ ਵੀ ਹੁੰਦਾ ਲੋਕਾਂ ਨੂੰ, ਦੁੱਖ ਵੀ ਹੁੰਦਾ ਆ, ਪਰ ਲੋਕ ਸਾਡੇ ਪੰਜਾਬੀ ਮੈਂ ਦੇਖਿਆ ਜਗ੍ਹਾ ਜਗ੍ਹਾ, ਤੁਸੀਂ ਵੀ ਜੇ ਤੁਹਾਨੂੰ ਟਾਈਮ ਲੱਗੇ ਗੇੜਾ ਮਾਰ ਕੇ ਆਓ, ਭਾਵੇਂ ਅੰਮ੍ਰਿਤਸਰ ਵੱਲ ਮਾਰ ਆਓ, ਸੁਲਤਾਨਪੁਰ ਲੋਧੀ ਵੱਲ, ਜੇ ਨਹੀਂ ਫਿਰੋਜ਼ਪੁਰ ਵੱਲ ਜਾਣਾ ਤੇ ਗੁਰਦਾਸਪੁਰ ਵੱਲ, ਕਿਤੇ ਵੀ ਜਾ ਕੇ ਆਓਗੇ, ਉਹ ਵੇਖਣਾ ਪਤਾ ਲੱਗਦਾ ਕਿ ਲੋਕ ਆਪ ਟਰੈਕਟਰ ਟਰਾਲੀਆਂ ਲੈ ਕੇ ਕਿਵੇਂ ਮਤਲਬ ਆਪ ਉਸ ਨੂੰ ਮੋਰਚਾ ਸੰਭਾਲਿਆ।
ਹੂੰ। ਹੂੰ।
ਇੱਥੋਂ ਇੱਕ ਇਹ ਚੀਜ਼ ਵੀ ਸਮਝਣ ਦੀ ਗੱਲ ਜਿਹੜੀ ਬੜੀ ਖਤਰੇ ਵਾਲੀ ਗੱਲ ਆ, ਉਹ ਇਹ ਕਿ ਇਹਦਾ ਮਤਲਬ ਲੋਕਾਂ ਦਾ ਸਰਕਾਰਾਂ ਤੇ ਭਰੋਸਾ ਨਹੀਂ ਰਿਹਾ। ਜਿਵੇਂ ਮੈਂ ਕਹਿੰਦਾ ਕਿ ਇਹ ਤੇ ਫੋਟੋ ਖਿਚਾਉਣ ਲਈ ਲੱਗੇ ਹੋਏ ਆ, ਆਪਣੀ ਉਹ ਵੀਡੀਓ ਬਣਾ ਕੇ ਨੰਬਰ ਬਣਾਉਣ ਲਈ, ਰਾਜਨੀਤੀ ਕਰਨ ਲਈ ਲੱਗੇ। ਲੋਕਾਂ ਨੂੰ ਵੀ ਇਸ ਗੱਲ ਦਾ ਪਤਾ ਵੀ ਇਹ ਤੇ ਗੱਲਾਂ ਕਰਨ ਲਈ ਆਉਂਦੇ ਆ। ਇਸੇ ਕਰਕੇ ਤੇ ਕ੍ਰਿਸ਼ਨ ਕੁਮਾਰ ਨੂੰ ਕੱਲ ਭਜਾਇਆ, ਉਹਦੀ ਗੱਲ ਹੀ ਨਹੀਂ ਸੁਣਨ ਦਿੱਤੀ, ਤੂੰ ਲੈ ਕੇ ਗਿਆ। ਉਹ ਮੈਨੂੰ ਨਹੀਂ ਸੀ ਪਤਾ ਫੋਟੋ ਦੇ ਵਿੱਚ ਇਹ ਕ੍ਰਿਸ਼ਨ ਕੁਮਾਰ, ਕਿਉਂਕਿ ਰੌਲਾ ਜ਼ਿਆਦਾ ਪੈ ਰਿਹਾ ਸੀ, ਪਤਾ ਨਹੀਂ ਸੀ ਲੱਗ ਰਿਹਾ। ਉੱਥੇ ਉਹ ਹੋਰ ਵੀ ਮਤਲਬ ਜਿਸ ਤਰ੍ਹਾਂ ਬੰਦੇ ਦੇ ਖੰਭ ਜੇ ਝੜੇ ਹੁੰਦੇ ਇੰਜ ਖੜਾ ਸੀਗਾ, ਤੇ ਉਹ ਪੁਲਿਸ ਤੋਂ ਪਤਾ ਲੱਗਾ ਜਦੋਂ ਉਹਨਾਂ ਧੱਕੇ ਧੱਕੇ ਮਾਰੇ ਵੀ ਹਾਂ ਇਹ ਕ੍ਰਿਸ਼ਨ ਕੁਮਾਰ ਹੈਗਾ, ਤੇ ਉਹਦੀ ਕਾਫੀ ਉਹਨੂੰ ਇੱਕ ਕਿਸਮ ਦਾ ਉੱਥੋਂ ਨਿਰਾਸ਼ ਹੋ ਕੇ ਭੱਜਣਾ ਹੀ ਪਿਆ। ਇੰਨੇ ਵੀ ਲੋਕਾਂ ਨੇ ਉਹਨਾਂ ਦੀ ਇੰਨਾ ਗੁੱਸਾ ਸੀ, ਨਹੀਂ ਗੱਲ ਸੁਣੀ। ਉਹ ਪਠਾਨ ਮਾਜਰੇ ਦਾ ਨਹੀਂ ਕਹਿਣ ਦਾ ਗੱਲ, ਇਹਨਾਂ ਦੀਆਂ ਹੈਗੀਆਂ ਕਮੀਆਂ ਤੇ ਹੈ, ਆਪਣੇ ਆਪ ਨੂੰ ਚੀਫ ਮਿਨਿਸਟਰ ਤੋਂ ਵੀ ਉੱਪਰ ਕੁਝ ਬਿਊਰੋਕਰੇਟ ਸਮਝਦੇ ਆ, ਉਹਨਾਂ ਨੂੰ ਵੀ ਧਰਤੀ ਤੇ ਜਦੋਂ ਲੋਕਾਂ ਦਾ ਗੁੱਸਾ ਸਾਹਮਣਾ ਕਰਨਾ ਪਊਗਾ ਤੇ ਪਤਾ ਲੱਗੂਗਾ ਨਾ ਕਿ ਲੋਕ ਕੀ ਸੋਚਦੇ ਆ। ਤੇ ਤੁਸੀਂ ਤੁਸੀਂ ਉੱਥੇ ਦਫ਼ਤਰਾਂ 'ਚ ਬੈਠੇ ਆਪਣੀ ਕਿਹੜੀ ਵੱਡੀ ਤੋਂ ਵੱਡੀ ਉੱਥੇ ਬੈਠੇ ਜਲੇਬੀਆਂ ਪਕਾਈ ਜਾਂਦੇ, ਗੱਲਾਂ ਦਾ ਕੜਾਹ ਕਰੀ ਜਾਂਦੇ। ਇਹ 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 ਗੈਪ ਜਿਹੜਾ ਉਹ ਦੂਰ ਹੋਣਾ ਚਾਹੀਦਾ ਆ। ਇਸ ਲਈ ਲੋਕਾਂ ਦਾ ਬੇਭਰੋਸਗੀ ਸਰਕਾਰਾਂ ਤੇ ਤੇ ਪੋਲੀਟੀਕਲ ਸਾਡੀ ਪੋਲੀਟੀਕਲ ਜਮਾਤ ਤੇ ਹੋਣੀ ਇਹ ਖਤਰੇ ਵਾਲੀ ਗੱਲ ਹੈ। ਤਾਂ ਹੀ ਬਾਰ-ਬਾਰ ਇੱਥੇ ਬਗਾਵਤਾਂ ਵੀ ਉੱਠਦੀਆਂ। ਸਾਡੀ ਰਾਜਨੀਤਿਕ ਸਮੁੱਚੀ ਜਮਾਤ ਨੂੰ, ਖਾਸ ਕਰਕੇ ਜਿਹੜੀ ਹੁਣ ਵਾਲੀ ਰੂਲਿੰਗ ਹੈ ਜਿਹੜੀ, ਕਿਉਂਕਿ ਉਹ ਤੇ ਇਸ ਵੇਲੇ ਰਾਜ ਕਰ ਰਹੀ ਹੈ, ਉਹਨਾਂ ਨੂੰ ਇਹਨਾਂ ਗੱਲਾਂ ਨੂੰ ਵੀ ਬਹੁਤ ਸੰਜੀਦਾ ਢੰਗ ਨਾਲ ਲੈਣਾ ਚਾਹੀਦਾ ਤਾਂ ਕਿ ਲੋਕ ਇੱਕ ਜਨਰਲੀ ਜਿਹੜਾ ਬਗਾਵਤ ਦੇ ਰਾਹ ਚੱਲ ਜਾਂਦੇ, ਫਿਰ ਆਪਣਾ ਬਹੁਤ ਨੁਕਸਾਨ ਹੁੰਦਾ, ਸਾਡੇ ਨੌਜਵਾਨਾਂ ਦਾ ਨੁਕਸਾਨ ਹੁੰਦਾ, ਸਾਡੇ ਅਰਥ ਸਾਡੇ ਸਾਰਾ ਵਿਕਾਸ ਹੀ ਰੁਕ ਜਾਂਦਾ ਜਦੋਂ ਜ਼ਿਆਦਾ, ਜਿਸ ਤਰ੍ਹਾਂ ਖਾੜਕੂਵਾਦ ਦਾ ਦਸ ਸਾਲਾਂ ਦਾ ਦੌਰ ਕੀ ਹੋਇਆ, ਪੰਜ ਵਜੇ ਘਰੇ ਬਹਿ ਜਾਂਦੇ ਸੀ ਜਾ ਕੇ, ਉੱਥੇ ਮਰ ਗਿਆ, ਉੱਥੇ ਮਰ ਗਿਆ, ਆਹ ਕਰਤਾ, ਆਹ ਕਰਤਾ, ਆਹ ਕੁਝ ਚੱਲਦਾ ਸੀ, ਕੰਮ ਤੇ ਹੁੰਦਾ ਨਹੀਂ। ਫਿਰ ਫਿਰ ਤੇ ਬਚਾਓ ਵਾਲੀ ਗੱਲ ਹੈ, ਜਿਸ ਤਰ੍ਹਾਂ ਫਲਸਤੀਨੀ ਲੱਗੇ ਆ ਉਹੋ ਜਿਹਾ ਕੰਮ ਹੋ ਜਾਂਦਾ, ਓਡੇ ਪੱਧਰ ਤੇ ਨਹੀਂ ਹੁੰਦਾ ਪਰ ਹਾਲਾਤ ਤੇ ਉਹੋ ਜਿਹੇ ਬਣ ਜਾਂਦੇ ਆ। ਤੇ ਪੰਜਾਬ ਦੀ ਜਿਹੜੀ ਐਨਰਜੀ ਹੈ, ਪੰਜਾਬ ਦੀ ਜਿਹੜੀ ਇੰਨਾ ਸੋਹਣਾ ਇਹਨਾਂ ਦਾ ਇੱਕ ਸੱਭਿਆਚਾਰ, ਸਹਿਚਾਰ, ਭਰੋਸਾ ਔਰ ਬਲੀਦਾਨ ਦੇਣ ਵਾਲੇ ਲੋਕ ਆ, ਉਸ ਸਾਰੀ ਸ਼ਕਤੀ ਨੂੰ, ਉਸ ਸਾਰਾ ਜਿਹੜਾ ਸਾਡਾ ਸਮਾਜਿਕ ਤੇ ਸੱਭਿਆਚਾਰਕ ਸਰਮਾਇਆ ਆ, ਸਾਨੂੰ ਰੱਬੋਂ ਸਾਡੇ ਵੱਡੇ ਵਡੇਰਿਆਂ ਨੇ ਸਾਨੂੰ ਦਿੱਤਾ, ਵਿਰਸੇ ਵਿੱਚ ਮਿਲਿਆ ਸਾਨੂੰ ਇਹ ਸਰਮਾਇਆ, ਉਸ ਨੂੰ ਵਰਤ ਕੇ ਤੁਸੀਂ ਕਿਤੇ ਦਾ ਕਿਤੇ ਲਿਜਾ ਸਕਦੇ ਹੋ, ਦੁਨੀਆ ਦੇ ਵਿੱਚ ਚਮਕਾ ਸਕਦੇ। ਇਸ ਗੱਲ ਤੇ ਸਰਕਾਰਾਂ ਸੋਚਣ, ਰਾਜਨੀਤਿਕ ਜਮਾਤ ਸੋਚੇ, ਘਟੀਆਪਣ ਤੋਂ ਉੱਪਰ ਉੱਠਣ, ਸ਼ੋਧੇਪਣ ਤੋਂ ਜਿਹੜਾ ਕੰਮ ਚੱਲਿਆ ਇਹਨੂੰ ਛੱਡ ਕੇ ਪੰਜਾਬੀਆਂ ਦੀ ਉਸ ਜਿਹੜੀ ਉਹਨਾਂ ਦੇ ਅੰਦਰ ਇੱਕ ਜੋਤ ਆ ਉਹਦੇ ਵਿੱਚ ਥੋੜਾ ਹੋਰ ਤੁਸੀਂ ਘਿਓ ਪਾਓ, ਤੇਲ ਪਾਓ, ਤਾਂ ਕਿ ਉਹ ਹੋਰ ਆਪ ਜਿਹੜੀ ਰੋਸ਼ਨੀ ਆ ਉਹ ਦੂਰ ਤੱਕ ਖੰਡਾ ਸਕਣ। ਇਸ ਇਸ ਵੇਲੇ ਇਹਨਾਂ ਹਾਲਾਤਾਂ ਦੇ ਵਿੱਚ ਜਿੱਥੇ ਸਾਨੂੰ ਸਿੱਖਿਆ ਮਿਲਦੀ ਹੈ, ਬਹੁਤ ਕੁਝ ਅੱਖਾਂ ਖੋਲ ਕੇ ਦੇਖਣ ਨੂੰ ਮਿਲਦਾ, ਉੱਥੇ ਸਾਨੂੰ ਇਸ ਇਹਨਾਂ ਲੋਕਾਂ ਤੋਂ ਦੁਨੀਆ ਲਈ ਤੇ ਬਾਕੀ ਇੰਡੀਆ ਲਈ ਵੀ ਇੱਕ ਬਹੁਤ ਵੱਡੀ ਉਮੀਦ ਵੀ ਬੱਝਦੀ ਹੈ ਕਿ ਨਹੀਂ ਯਾਰ ਇਹ ਅਲੱਗ ਲੋਕ ਹੈ।
ਬਿਲਕੁਲ, ਸਾਰੇ ਦਰਿਆ ਜਾਂ ਡੈਮ, ਪੌਂਗ ਡੈਮ ਹੋ ਗਿਆ ਜਾਂ ਆਪਣੇ ਨੰਗਲ ਡੈਮ ਹੋ ਗਿਆ, ਇੱਧਰ ਘੱਗਰ ਦਰਿਆ ਹੋ ਗਿਆ, ਉੱਧਰ ਬਿਆਸ, ਸਤਲੁਜ, ਤਕਰੀਬਨ ਸਾਰੇ ਪਾਸੇ ਖਤਰਾ ਹੀ ਖਤਰਾ ਬਣਿਆ ਹੋਇਆ। ਹਾਲ ਦੀ ਘੜੀ ਇਹ ਕਹਿ ਲਓ ਕਿ ਲੋਕ ਆਪਣੇ ਪੱਧਰ ਤੇ ਜਿੰਨੇ ਕੁ ਉਪਰਾਲੇ ਕਰ ਰਹੇ ਨੇ ਜਾਂ ਸਮਾਜ ਸੇਵੀ। ਮੈਂ ਦੇਖ ਰਿਹਾ ਸੀ ਕਿ ਪੰਜਾਬ ਸਰਕਾਰ ਨੇ ਵੀ ਕਹਿੰਦੇ ਇਕਹੱਤਰ ਕਰੋੜ ਰੁਪਏ ਜਾਰੀ ਕੀਤਾ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਮੁੜ ਵਸੇਬੇ ਲਈ। ਕਹਿੰਦੇ ਪਹਿਲੇ ਪੜਾਅ ਵਿੱਚ ਸਾਰੇ ਜ਼ਿਲ੍ਹਿਆਂ ਨੂੰ ਤਕਰੀਬਨ ਪੈਂਤੀ ਤੋਂ ਪੰਜਾਹ ਕਰੋੜ ਰੁਪਏ ਜਾਰੀ ਕੀਤੇ ਜਾ ਚੁੱਕੇ ਨੇ। ਹੁਣ ਸਭ ਤੋਂ ਵੱਧ ਹੜ੍ਹ ਪ੍ਰਭਾਵਿਤ ਬਾਰਾਂ ਜ਼ਿਲ੍ਹਿਆਂ ਲਈ ਪੈਂਤੀ ਤੋਂ ਪੰਜਾਹ ਕਰੋੜ ਰੁਪਏ ਦੀ ਹੋਰ ਰਾਸ਼ੀ ਜਿਹੜੀ ਹੈ ਉਹ ਮਨਜ਼ੂਰ ਕਰ ਦਿੱਤੀ ਗਈ ਹੈ। ਇਹ ਨਾਲੋਂ ਨਾਲ ਚਲੋ ਚੱਲ ਰਿਹਾ। ਪਰ ਪ੍ਰੋਫੈਸਰ, ਇੱਥੇ ਇੱਕ ਵੱਡਾ ਸਵਾਲ ਹੀ ਹੈ, ਮੈਂ ਕਿਤੇ ਪੜ੍ਹ ਰਿਹਾ ਸੀਗਾ, ਤੁਹਾਡੇ ਧਿਆਨ 'ਚ ਵੀ ਲਿਆਉਣਾ ਮੈਂ। ਕਹਿੰਦੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਨਾ ਕਿ ਤੁਸੀਂ ਉਹ ਵਾਈ ਐਸ ਐਲ ਵਾਲਾ ਕੰਮ ਕਰ ਲਓ, ਯਮੁਨਾ ਜਿਹੜਾ ਉਹ ਲਿੰਕ ਉਧਰੋਂ ਬਣਾ ਲਓ, ਐਸ ਵਾਈ ਐਲ ਛੱਡ ਦਿਓ। ਕਹਿੰਦੇ ਜਮਨਾ ਜਿਹੜੀ ਹੈ ਸੰਧੀ ਹੋਈ ਸੀ ਕੋਈ, ਉਹਦੇ ਵਿੱਚ ਪੰਜਾਬ ਦਾ ਨਾਂ ਹੁੰਦਾ ਸੀ, ਉੱਤਰ ਪ੍ਰਦੇਸ਼ ਤੇ ਪੰਜਾਬ ਉਹਦੇ ਵਿੱਚ ਸ਼ਾਮਲ ਸੀ, ਜਿਹਦੇ ਪੰਜਾਬ ਕੱਢਤਾ, ਹਰਿਆਣੇ ਤੇ ਰਾਜਸਥਾਨ ਨੂੰ ਪਾ ਦਿੱਤਾ ਗਿਆ। ਮਤਲਬ ਇਹ ਅੰਕੜੇ, ਇਹੋ ਜਿਹੀਆਂ ਗੱਲਾਂ, ਇਹੋ ਜਿਹੀਆਂ ਚਰਚਾਵਾਂ ਚੱਲਦੀਆਂ ਨੇ ਕਿ ਪੰਜਾਬ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਫਿਰ ਵੀ ਜੇ ਇਹਨਾਂ ਹਾਲਾਤਾਂ ਦੇ ਵਿੱਚੋਂ ਕੱਢਣਾ ਹੈ ਤਾਂ ਉਹਨਾਂ ਸੰਧੀਆਂ ਤੇ ਦੁਬਾਰਾ ਸੋਚਿਆ ਜਾ ਸਕਦਾ, ਭਾਵੇਂ ਕਿ ਠੀਕ ਹੈ ਯਮੁਨਾ ਵੀ ਖਤਰੇ ਦੇ ਨਿਸ਼ਾਨ ਤੇ ਹੈ ਦਿੱਲੀ ਵਾਲੇ ਪਾਸੇ ਨੂੰ, ਪਰ ਫਿਰ ਵੀ ਕਾਫੀ ਹੱਦ ਤੱਕ ਕਹਿੰਦੇ ਪੰਜਾਬ ਨੂੰ ਮਤਲਬ ਕਿ ਨੁਕਸਾਨ ਤੋਂ ਬਚਾਇਆ ਜਾ ਸਕਦਾ ਸੀ ਜਾਂ ਜਾ ਸਕਦਾ ਹੈ ਜੇ ਹਾਲੇ ਵੀ ਇਹਨਾਂ ਚੀਜ਼ਾਂ ਉੱਤੇ ਗੌਰ ਕਰ ਲਿਆ ਜਾਏ।
ਨਹੀਂ ਨਹੀਂ, ਐਵੇਂ ਨਾ ਇਹ ਦੋਹਰੇ ਮਾਪਦੰਡ ਨਹੀਂ ਹੋ ਸਕਦੇ।
ਹੂੰ ਹੂੰ
ਦੇਖੋ, ਇੱਕ ਜੁਆਇੰਟ ਪੰਜਾਬ ਸੀ, ਉਹ ਦਿੱਲੀ ਤੱਕ ਸੀ, ਅਟਾਰੀ ਤੱਕ। ਹੁਣ ਆਪਾਂ ਉਹਦੇ ਅੰਕੜੇ ਲਿਆ ਲਿਆ ਕੇ ਕਹੀਏ ਸਾਡਾ ਪਾਕਿਸਤਾਨ ਵਾਲਾ ਪੰਜਾਬ ਵੀ ਸਾਡਾ ਪੰਜਾਬ, ਤੇ ਉਹ ਦਿੱਲੀ ਤੱਕ ਵੀ, ਹਰਿਆਣਾ ਵੀ ਸਾਡਾ ਪੰਜਾਬ, ਤੇ ਹਿਮਾਚਲ ਚ ਗਏ ਏਰੀਏ ਵੀ ਸਾਡਾ ਪੰਜਾਬ।
ਹੂੰ ਹੂੰ ਹੂੰ
ਜਿਹੜੀ ਗੱਲ ਨਹੀਂ ਹੈ ਉਹ ਨਹੀਂ ਹੈ। ਹੁਣ ਜਮਨਾ ਸਾਡੇ ਨਾਲ ਲੱਗਦੀ ਹੀ ਨਹੀਂ, ਉਹ ਹਰਿਆਣੇ ਨਾਲ ਲੱਗਦੀ ਹੈ, ਯੂਪੀ ਨਾਲ ਲੱਗਦੀ ਹੈ, ਜਿੱਥੇ ਜਿੱਥੇ ਵੀ ਲੱਗਦੀ ਹੈ, ਜਾਂਦੀ ਹੈ ਗੰਗਾ ਜਮਨਾ ਦੂਰ ਤੱਕ ਜਾਂਦੇ ਆ।
ਹੂੰ ਹੂੰ
ਉਹ ਉਹ ਜਦ ਸਾਡੇ ਹੁਣ ਰਿਪੇਰੀਅਨ, ਅਸੀਂ ਉਹਦੇ ਹੱਕਦਾਰ ਨੇ, ਰਿਪੇਰੀਅਨ ਪ੍ਰਿੰਸੀਪਲ ਜਿਹਨੂੰ ਕਹਿੰਦੇ ਆ, ਸਾਡੇ ਆਉਂਦੇ ਆ ਤਿੰਨ ਦਰਿਆ, ਠੀਕ, ਉਹ ਤਿੰਨਾਂ ਦਰਿਆਵਾਂ ਦੇ ਅਸੀਂ ਹੱਕਦਾਰ ਹੈਗੇ।
ਹੂੰ ਹੂੰ
ਜੇ ਤੁਸੀਂ ਅੱਜ ਦੇ ਜੋ ਹਾਲਾਤ ਆ ਉਹਦੇ ਮੁਤਾਬਕ ਚੱਲੋ ਨਾ, ਪੁਰਾਣਾ ਤੇ ਉਦੋਂ ਹਰਿਆਣਾ ਵੀ ਨਹੀਂ ਸੀ, ਸਮਝੇ ਨਹੀਂ, ਉਦੋਂ ਜਿਹੜਾ ਪੁਰਾਣਾ ਪੰਜਾਬ ਆ ਉਹਦੇ ਨਾਲ ਜਮਨਾ ਲੱਗਦਾ ਸੀ, ਤੇ ਜਮਨਾ ਨੈਚੁਰਲੀ ਸਾਡੇ ਅਸੀਂ ਕੰਸੀਡਰ ਹੋਵਾਂਗੇ ਜਿਵੇਂ ਜਿਵੇਂ ਹਰਿਆਣੇ ਲਈ ਜਮਨਾ ਕੰਸੀਡਰ ਹੋਇਆ।
ਹੂੰ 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 ਹੂੰ
ਜਮਨਾ ਤੋਂ ਪਾਣੀ ਹਰਿਆਣੇ ਨੂੰ ਤੇ ਮਿਲ ਹੀ ਰਿਹਾ, ਪਰ ਹਰਿਆਣਾ ਸਾਡਾ ਛੋਟਾ ਭਰਾ, ਅਸੀਂ ਉਹਨੂੰ ਅਲੱਗ ਕਰਤਾ ਨਾ, ਅਸੀਂ ਪੰਜਾਬੀ ਸੂਬਾ ਲੈ ਲਿਆ, ਉਹ ਅਲੱਗ ਹੋ ਗਏ।
ਹੂੰ ਹੂੰ
ਹੁਣ ਆਪਾਂ ਨੂੰ ਉਹ ਗੱਲਾਂ ਨੂੰ ਫੋਲਣ ਦਾ ਕੋਈ ਫਾਇਦਾ ਨਹੀਂ ਜਿਹਦਾ ਕੋਈ ਸਿਰ ਮੂੰਹ ਨਹੀਂ ਹੈਗਾ।
ਹੂੰ
ਰਾਜਨੀਤੀ ਠੀਕ ਆ, ਰਾਜਨੀਤੀ ਕਰਨੀ ਆ, ਇਹ ਐਸ ਵਾਈ ਐਲ ਚਾਹੀਦਾ ਆ, ਅਸੀਂ ਉਧਰੋਂ ਬਣਾਉਣਾ, ਯਮਨਾ ਸਤਲੁਜ ਲਿੰਕ ਕਨਾਲ ਬਣਾ, ਇਹ ਇਹ ਗੱਲਾਂ ਇਹ ਗੱਲਾਂ ਇਹ ਇਹ ਮਤਲਬ ਥੋੜਾ ਜਿਹਾ ਜਾਣੀ ਸਮਝ ਲਓ ਹਲਕੀਆਂ ਫੁਲਕੀਆਂ ਗੱਲਾਂ, ਮਜ਼ਾਕ ਉਡਾਉਣ ਵਾਲੀਆਂ ਗੱਲਾਂ।
ਹੂੰ
ਹੁਣ ਜਿਸ ਤਰੀਕੇ ਨਾਲ ਕਹਿਤਾ, ਉਹ ਪਾਣੀ ਉਹਨਾਂ ਨੂੰ ਚਾਹੀਦਾ ਨਹੀਂ, ਕਹਿੰਦੇ ਅਸੀਂ ਪਾਣੀ ਭੇਜ ਰਹੇ ਹਾਂ, ਸਾਡੇ ਕੋਲ ਵਾਧੂ ਪਾਣੀ, ਉਹ ਕਹਿੰਦੇ ਸਾਨੂੰ ਡੋਬਣਾ ਚਾਹੁੰਦੇ ਆ ਹਰਿਆਣੇ ਵਾਲੇ, ਕਹਿੰਦੇ ਉਦੋਂ ਕਹਿੰਦੇ ਐਸ ਵਾਈ ਐਲ ਦਾ ਪਾਣੀ ਦਿਓ। ਇਹ ਗੱਲ ਇੱਕ ਇੰਨੇ ਵੇ ਮੈਸੇਜ ਤੇ ਠੀਕ ਵੀ ਆ ਕਿ ਜਦੋਂ ਡੁੱਬ ਰਹੇ ਆ ਹੁਣ ਅਸੀਂ, ਤੁਸੀਂ ਵੀ ਡੁੱਬੋ ਸਾਡੇ ਨਾਲ, ਪਾਣੀ ਤੇ ਮੰਗਦੇ ਆ ਨਾਰਮਲ ਹਾਲਾਤਾਂ 'ਚ। ਹੁਣ ਪੰਜਾਬ ਜਦੋਂ ਡੁੱਬਿਆ, ਜਿਹੜੇ ਰਿਪੇਰੀਅਨ ਸਾਰੇ ਏਰੀਏ ਹੈਗੇ ਆ, ਤੇ ਉਹਦਾ ਉਹਦਾ ਕੌਣ ਦਊਗਾ? ਹਰਿਆਣਾ ਦਵੇ ਆ ਕੇ ਪੈਸੇ ਸਾਨੂੰ, ਫਿਰ ਅਸੀਂ ਉਹਨਾਂ ਦਾ ਪਾਣੀ ਵੀ ਸੋਚ ਲਾਂਗੇ। ਇਹ ਗੱਲਾਂ ਇਸ ਕਰਕੇ ਜਿਹੜੇ ਜਿਹੜਾ ਸਾਡਾ ਇੱਕੋ ਹੀ ਮਾਪਦੰਡ ਹੋਣਾ ਚਾਹੀਦਾ ਕਿ ਜਿਹੜੇ ਦਰਿਆ ਸਾਡੇ ਪੰਜਾਬ ਵਿੱਚੋਂ ਅੱਜ ਦੀ ਤਰੀਕ ਦੇ ਵਿੱਚ ਨਿਕਲ ਰਹੇ ਆ, ਉਹਨਾਂ ਤੇ ਪ੍ਰਾਇਮਰੀ ਪਾਣੀਆਂ ਤੇ ਹੱਕ ਕਿੱਥੇ ਵਰਤਣਾ, ਕਿਵੇਂ ਵਰਤਣਾ, ਉਹਨਾਂ ਦਾ ਆ। ਬਿਲਕੁਲ ਉਸ ਤਰਜ਼ ਦੇ ਉੱਤੇ ਜਿਵੇਂ ਸੂਬਿਆਂ ਦੇ ਅੰਦਰੋਂ ਹੋਰ ਨੈਚੁਰਲ ਰਿਸੋਰਸਸ ਨਿਕਲਦੇ ਆ, ਕਿਵੇਂ ਕੋ ਕੋਲਾ, ਲੋਹਾ ਜਾਂ ਹੋਰ ਜਿੰਨੇ ਵੀ ਜਿਹੜੇ ਮਿਨਰਲਸ ਆ, ਵੱਡੇ ਵੱਡੇ ਖਣਿਜ ਪਦਾਰਥ ਆ, ਉਹ ਨਿਕਲਦੇ ਆ, ਕਿਤੇ ਉਹ ਤੇਲ ਨਿਕਲਦਾ, ਕਿਤੇ ਕੁਝ ਨਿਕਲਦਾ, ਹੂੰ ਉਹ ਉਹਨਾਂ ਸੂਬਿਆਂ ਨੂੰ, ਹਾਲਾਂਕਿ ਸਰਕਾਰ ਉਹਨਾਂ ਤੇ ਕਬਜ਼ਾ ਕਰ ਲੈਂਦੀ ਆ, ਪਰ ਉਹਨਾਂ ਸੂਬਿਆਂ ਨੂੰ ਕੰਪਨਸੇਟ ਕਰਦੀ ਆ। ਸਾਡੇ ਪਾਣੀ ਲਈ ਤੇ ਸਾਨੂੰ ਕੋਈ ਦਿੰਦਾ ਨਹੀਂ, ਇਹਨੂੰ ਦੇਤਾ, ਉਹਨੂੰ ਦੇਤਾ। ਸਾਡਾ ਜਿਹੜਾ ਜਿਹੜਾ ਹੱਕ ਪਾਣੀਆਂ ਤੇ ਬਣਦਾ, ਸਾਨੂੰ ਉਸ ਪਾਸੇ ਨੂੰ ਜ਼ਿਆਦਾ ਚੱਲਣ ਦੀ ਲੋੜ ਆ ਕਿ ਅਸੀਂ ਇਕੱਠੇ ਪੰਜਾਬੀ ਸਾਰੇ ਇਕੱਠੇ ਹੋ ਕੇ ਇਸ ਗੱਲ ਦੀ ਆਵਾਜ਼ ਕਰੀਏ ਕਿ ਪਾਣੀ ਸਾਡੀ ਪ੍ਰਾਪਰਟੀ ਹੈ, ਸਾਡੀ ਜਾਇਦਾਦ ਹੈ, ਸਾਡਾ ਉਹਨਾਂ ਤੇ ਪ੍ਰਾਇਮਰੀ ਹੱਕ ਆ। ਠੀਕ ਹੈ, ਅਸੀਂ ਕਿਸੇ ਨੂੰ ਪਿਆਸਾ ਵੀ ਨਹੀਂ ਮਾਰਨਾ ਚਾਹੁੰਦੇ, ਕੋਈ ਅਸੀਂ ਆਪਣੇ ਆਪ ਨੂੰ ਡੁਬੋਣਾ ਵੀ ਨਹੀਂ ਚਾਹੁੰਦੇ। ਪਾਣੀ ਇਕੱਠਾ ਥੋੜੀ ਕਰਕੇ ਰੱਖ ਲਾਂਗੇ ਘਰ, ਪਾਣੀ ਜਾਂ ਤੇ ਰਾਵੀ 'ਚ ਜਾ ਕੇ ਅੱਗੇ ਪਾਕਿਸਤਾਨ ਨੂੰ ਜਾਊਗਾ ਜਾਂ ਅਸੀਂ ਖੇਤਾਂ 'ਚ ਦਿਆਂਗੇ। ਜਦ ਤੱਕ ਸਾਡੀਆਂ ਹੋਰ ਨਹਿਰਾਂ ਨਹੀਂ ਬਣਦੀਆਂ, ਆਪਾਂ ਹੋਰ ਪਾਣੀ ਵਰਤ ਵੀ ਨਹੀਂ ਸਕਦੇ। ਇਸ ਲਈ ਪਰ ਸਾਨੂੰ ਉਹਦੀ ਰਾਇਲਟੀ ਦੇਵੇ। ਮੇਰਾ ਖਿਆਲ ਹੈ ਕਿ ਜਿਹੜਾ ਤੁਸੀਂ ਸਵਾਲ ਕਰ ਰਹੇ ਆ ਨਾ, ਉਸ ਨੂੰ ਦੂਜੇ ਪਾਸੇ ਜਾਣ ਦੀ ਜਗ੍ਹਾ ਸਾਨੂੰ ਆਪਣੇ ਸਹੀ ਸਹੀ ਆਪਣੇ ਜੋ ਅੱਜ ਦੇ ਸਾਡੇ ਹਾਲਾਤ ਆ, ਇਹ ਬੜਾ ਇੱਕ ਵੱਡਾ ਸਬੂਤ ਆ ਕਿ ਜੇ ਤਬਾਹੀ ਸਾਡੀ ਹੁੰਦੀ ਆ ਤੇ ਫਾਇਦਾ ਵੀ ਸਾਡਾ ਹੀ ਹੋਣਾ ਚਾਹੀਦਾ ਪਾਣੀਆਂ ਦਾ।
ਬਿਲਕੁਲ ਬਿਲਕੁਲ, ਲੋਕ ਲਗਾਤਾਰ ਇਹੀ ਨਜ਼ਰ ਰੱਖ ਰਹੇ ਨੇ ਨਾ ਕਿ ਕਦੋਂ ਹਾਲਾਤ ਕਾਬੂ ਹੇਠ ਆਉਣਗੇ ਜਾਂ ਕਦੋਂ ਅਸੀਂ ਇਹਨਾਂ ਹਾਲਾਤਾਂ ਵਿੱਚੋਂ ਨਿਕਲਣਗੇ। ਪਰ ਸਾਡੀ ਵੀ ਅਪੀਲ ਹੈ ਲਗਾਤਾਰ ਲੋਕਾਂ ਨੂੰ ਕਿ ਤੁਸੀਂ ਘੱਟ ਤੋਂ ਘੱਟ ਮਤਲਬ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਜੋ ਤੁਹਾਡੇ ਤੱਕ ਕੋਈ ਅਫਵਾਹ ਨਾ ਪਹੁੰਚੇ, ਅਫੀਸ਼ੀਅਲੀ ਜਿਹੜੇ ਗਵਰਨਮੈਂਟ ਦੇ ਆਪਣੇ ਜਿਵੇਂ ਡੀਸੀ ਆਫਿਸ ਦੇ ਪੇਜ ਨੇ, ਉਹਨਾਂ ਦੇ ਉੱਤੇ ਤੁਸੀਂ ਜਾ ਕੇ ਲਗਾਤਾਰ ਜਾਣਕਾਰੀ ਲੈ ਸਕਦੇ ਹੋ। ਤੇ ਜਿੱਥੋਂ ਤੱਕ ਜੇ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਨੀਚੇ ਮੇਰਾ ਵੀ ਕੁਐਰੀ ਦੇ ਵਿੱਚ ਨੰਬਰ ਹੈ, ਖਾਸ ਕਰ ਪਟਿਆਲਾ ਸੰਗਰੂਰ ਹਲਕੇ ਦੇ ਇਹਨਾਂ ਲੋਕਾਂ ਦੇ ਲਈ ਕਿ ਉਹ ਤੁਸੀਂ ਘੱਗਰ ਦਰਿਆ ਬਾਰੇ ਜੋ ਵੀ ਅਪਡੇਟ ਲੈਣੀ ਹੈ, ਤੁਸੀਂ ਡਾਇਰੈਕਟ ਮੈਨੂੰ ਕਾਲ ਕਰ ਸਕਦੇ ਹੋ।
ਮੈਂ ਆਪਣਾ ਨੰਬਰ ਵੀ ਬੋਲ ਦਿੰਦਾ, ਚੁਰਾਨਵੇਂ ਛੇ ਸੌ ਬੱਤੀ ਇਕਤਾਲੀ ਦੋ ਸੌ ਪੈਂਤੀ। ਕੋਈ ਵੀ ਦਿੱਕਤ ਤੁਹਾਨੂੰ ਕਿਸੇ ਕਿਸਮ ਦੀ ਆਉਂਦੀ ਹੈ, ਤੁਸੀਂ ਸਾਡੇ ਨਾਲ ਸਿੱਧਾ ਰਾਬਤਾ ਕਰ ਸਕਦੇ ਹੋ। ਉਮੀਦ ਕਰਦੇ ਹਾਂ ਕਿ ਪੰਜਾਬ ਜਲਦ ਇਹਨਾਂ ਹਾਲਾਤਾਂ ਵਿੱਚੋਂ ਨਿਕਲੇਗਾ। ਸਿਆਸੀ ਪਾਰਟੀਆਂ ਤੋਂ ਵੀ ਉਮੀਦ ਕਰਦੇ ਹਾਂ ਕਿ ਉਹ ਸਿਆਸਤ ਛੱਡ ਕੇ, ਇੱਕ ਦੂਜੇ ਦੀ ਵਿਰੋਧਤਾ ਛੱਡ ਕੇ ਸਮੁੱਚੇ ਰੂਪ ਦੇ ਵਿੱਚ, ਸਮੁੱਚਤਾ ਦੇ ਵਿੱਚ ਪੰਜਾਬ ਦੇ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਦੇ ਨਾਲ ਖੜਨਗੇ ਤੇ ਲੋਕਾਂ ਦੀ ਜੋ ਅਸਲ ਸੇਵਾ ਬਣਦੀ ਹੈ, ਕਿਉਂਕਿ ਇਹ ਸੇਵਾ ਲੰਬੀ ਚੱਲਣੀ ਹੈ, ਸਾਲ ਛੇ ਮਹੀਨੇ ਲੱਗ ਸਕਦੇ ਨੇ ਇਹਨਾਂ ਨੂੰ ਲੋਕਾਂ ਨੂੰ ਸਟੇਬਲ ਹੁੰਦੇ ਆ, ਉੱਥੇ ਨਾਲ ਖੜਨਗੇ। ਪ੍ਰੋਫੈਸਰ, ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ ਤੁਹਾਡਾ, ਤੁਹਾਡੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।